ਪਿਆਰੇ ਵੀਰੋ, ਜੈ ਭੀਮ, ਜੈ ਭਾਰਤ, ਨਮੋ ਬੁੱਧਾ।
ਪਿਆਰੇ ਵੀਰੋ,
ਜੈ ਭੀਮ, ਜੈ ਭਾਰਤ, ਨਮੋ ਬੁੱਧਾ।
ਪਿਆਰੇ ਵੀਰੋ,
ਇਸ ਵੇਲੇ ਰਾਤ ਦੇ 3:15 ਹੋ ਰਹੇ ਆ।
ਜੈ ਭੀਮ, ਜੈ ਭਾਰਤ। ਇਸ ਵੇਲੇ ਰਾਤ ਦੇ
3:15 ਹੋ ਰਹੇ ਆ।
ਰਾਤ ਦੇ 3:15 ਹੋ ਰਹੇ।
ਮੈਨੂੰ ਥੋੜ੍ਹਾ ਸੌਣ ਤੋਂ ਬਾਅਦ ਫਿਰ ਫੁਰਸਤ ਮਿਲੀ ਹੈ।
ਮੈਨੂੰ ਥੋੜ੍ਹਾ
ਸੌਣ ਤੋਂ ਬਾਅਦ ਫਿਰ ਫੁਰਸਤ ਮਿਲੀ ਔਰ ਮੈਂ ਆਪਣੇ ਲੋਕਾਂ ਨਾਲ ਸੰਪਰਕ 'ਚ ਆ ਗਿਆ ਹਾਂ।
ਸੌਣ ਤੋਂ ਬਾਅਦ ਫਿਰ ਫੁਰਸਤ ਮਿਲੀ ਹੈ।
ਔਰ ਮੈਂ ਆਪਣੇ ਲੋਕਾਂ ਨਾਲ ਸੰਪਰਕ 'ਚ ਆ ਗਿਆ ਹਾਂ। ਹੁਣੇ ਹੁਣੇ
ਮੈਂ ਆਪਣੇ ਲੋਕਾਂ ਨਾਲ ਸੰਪਰਕ 'ਚ ਆ ਗਿਆ। ਹੁਣੇ
ਦੇਸਰਾਜ ਜਰਮਨ ਹੁਣਾਂ ਦਾ ਫੋਨ ਆਇਆ। ਦੇਸਰਾਜ ਜਰਮਨ ਹੁਣਾਂ ਦਾ ਫੋਨ ਆਇਆ।
ਹੁਣੇ
10-15 ਮਿੰਟ ਉਹਨਾਂ ਨੇ ਗੱਲਬਾਤ ਕੀਤੀ।
ਦੇਸਰਾਜ ਜਰਮਨ ਹੁਣਾਂ ਦਾ ਫੋਨ ਆਇਆ।
10-15 ਮਿੰਟ ਉਹਨਾਂ ਨੇ ਗੱਲਬਾਤ ਕੀਤੀ।
ਦੇਸਰਾਜ ਜਰਮਨ
ਔਰ ਉਸ ਤੋਂ ਬਾਅਦ ਮੈਂ ਸੋਚਿਆ
10-15 ਮਿੰਟ ਉਹਨਾਂ ਨੇ ਗੱਲਬਾਤ ਕੀਤੀ। ਔਰ ਉਸ ਤੋਂ ਬਾਅਦ ਮੈਂ ਸੋਚਿਆ
ਕਿ ਜਿਹੜੇ ਲੋਕ
ਕਿ ਜਿਹੜੇ ਲੋਕ
ਲਗਾਤਾਰ ਸਾਡੇ ਗਰੁੱਪ 'ਚ ਬਣੇ ਰਹਿੰਦੇ ਆ
ਲਗਾਤਾਰ ਸਾਡੇ ਗਰੁੱਪ 'ਚ ਬਣੇ ਰਹਿੰਦੇ ਆ, ਸਾਡੇ ਗਰੁੱਪ 'ਚ ਬਣੇ ਰਹਿੰਦੇ ਔਰ ਬਹੁਤ
ਔਰ ਬਹੁਤ ਜ਼ਬਰਦਸਤ ਢੰਗ ਨਾਲ ਆਪਣੀ ਗੱਲਬਾਤ ਕਹਿੰਦੇ ਆ, ਢੰਗ ਨਾਲ ਆਪਣੀ ਗੱਲਬਾਤ ਕਹਿੰਦੇ ਆ, ਭਾਵੇਂ ਓਨੇ ਨਹੀਂ ਜਿੰਨੇ ਹੋ ਜਾਣੇ ਚਾਹੀਦੇ ਸੀ।
ਜ਼ਬਰਦਸਤ ਜ਼ਬਰਦਸਤ ਢੰਗ ਨਾਲ ਆਪਣੀ ਗੱਲਬਾਤ ਕਹਿੰਦੇ ਆ, ਭਾਵੇਂ ਓਨੇ ਨਹੀਂ ਜਿੰਨੇ ਹੋ ਜਾਣੇ ਚਾਹੀਦੇ ਸੀ।
ਇਹਨਾਂ ਨੂੰ ਬੋਲਣ ਦਾ ਮੌਕਾ ਮਿਲਿਆ ਤਾਂ ਇਹਨਾਂ ਨੇ ਬਹੁਤਿਆਂ ਨੇ ਬੋਲਣਾ ਪਸੰਦ ਨਹੀਂ ਕੀਤਾ।
ਜਿੰਨੇ ਹੋ ਜਾਣੇ ਇਹਨਾਂ ਨੂੰ ਬੋਲਣ ਦਾ ਮੌਕਾ ਮਿਲਿਆ ਤਾਂ ਇਹਨਾਂ ਨੂੰ ਬੋਲਣ ਦਾ ਮੌਕਾ ਮਿਲਿਆ ਤਾਂ
ਬਹੁਤਿਆਂ ਨੇ ਬੋਲਣਾ ਪਸੰਦ ਨਹੀਂ ਕੀਤਾ।
ਬਹੁਤਿਆਂ ਨੇ ਬੋਲਣਾ ਪਸੰਦ ਨਹੀਂ।
ਇਹਦਾ ਕਾਰਨ ਇਹ ਵੀ ਹੋ ਸਕਦਾ ਹੈ
ਇਹਦਾ ਕਾਰਨ ਇਹ ਵੀ ਹੋ ਸਕਦਾ ਹੈ, ਇਹਦਾ ਕਾਰਨ ਇਹ ਵੀ ਹੋ ਸਕਦਾ ਹੈ
ਕਿ ਸਾਨੂੰ ਸੁਣਦੇ ਹੀ ਨਾ ਹੋਣ। ਕਿ ਸਾਨੂੰ ਸੁਣਦੇ ਹੀ ਨਾ ਹੋਣ। ਇਹ ਗਰੁੱਪ ਨਾਲ ਜੁੜੇ ਜ਼ਰੂਰ ਹੋਣਗੇ, ਗਰੁੱਪ ਦੇ ਵਿੱਚ ਸ਼ਾਮਲ ਵੀ ਹੋਣਗੇ,
ਕਿ ਸਾਨੂੰ ਸੁਣਦੇ ਹੀ ਨਾ। ਇਹ ਗਰੁੱਪ ਨਾਲ ਜੁੜੇ ਜ਼ਰੂਰ ਹੋਣਗੇ, ਗਰੁੱਪ ਦੇ ਵਿੱਚ ਸ਼ਾਮਲ ਵੀ ਹੋਣਗੇ, ਗਰੁੱਪ ਦੇ ਵਿੱਚ ਸ਼ਾਮਲ ਵੀ ਹੋਣਗੇ।
ਔਰ ਇਹ ਜ਼ਿਆਦਾ ਸੰਭਾਵਨਾ ਕਿ ਇਹ ਔਰ ਇਹ ਜ਼ਿਆਦਾ ਨਾ ਇਹਨੂੰ ਖੋਲ੍ਹਦੇ ਹੋਣਗੇ ਔਰ ਨਾ ਇਹਨੂੰ ਸੁਣਦੇ ਹੋਣਗੇ।
ਸੰਭਾਵਨਾ ਕਿ ਇਹ ਔਰ ਇਹ ਜ਼ਿਆਦਾ ਸੰਭਾਵਨਾ ਕਿ ਇਹ ਹੋਣਗੇ ਔਰ ਨਾ ਇਹਨੂੰ ਸੁਣਦੇ ਹੋਣਗੇ, ਨਾ ਇਹਨੂੰ ਖੋਲ੍ਹਦੇ।
ਨਾ ਇਹਨੂੰ ਖੋਲ੍ਹਦੇ। ਇਹੀ ਕਾਰਨ ਹੈ ਕਿ ਇਹਨਾਂ ਨੂੰ ਬੋਲਣ ਦੀ ਇੱਛਾ ਪੈਦਾ ਨਹੀਂ ਇਹਨਾਂ ਨੂੰ ਬੋਲਣ ਦੀ ਇੱਛਾ ਪੈਦਾ ਨਹੀਂ।
ਇਹੀ ਕਾਰਨ ਹੈ ਕਿ ਨਾ ਇਹਨੂੰ ਖੋਲ੍ਹਦੇ। ਇਹੀ ਕਾਰਨ ਹੈ ਕਿ ਇਹਨਾਂ ਨੂੰ ਬੋਲਣ ਦੀ ਇੱਛਾ ਪੈਦਾ ਨਹੀਂ।
ਔਰ ਜਦੋਂ ਵੀ ਕਿਸੇ ਨਵੇਂ ਆਦਮੀ ਦਾ ਨਾਂ ਭੇਜਿਆ ਜਾਂਦਾ ਤਾਂ ਮੈਨੂੰ ਥੋੜ੍ਹੀ ਚਿੰਤਾ ਹੋ ਜਾਂਦੀ ਹੈ।
ਜਦੋਂ ਵੀ ਕਿਸੇ ਨਵੇਂ ਆਦਮੀ ਦਾ ਨਾਂ ਭੇਜਿਆ ਜਾਂਦਾ ਤਾਂ ਮੈਨੂੰ ਥੋੜ੍ਹੀ ਚਿੰਤਾ ਹੋ ਜਾਂਦੀ ਹੈ।
ਜਦੋਂ ਵੀ ਕਿਸੇ ਨਵੇਂ ਆਦਮੀ ਦਾ ਨਾਂ ਭੇਜਿਆ ਜਾਂਦਾ ਤਾਂ ਮੈਨੂੰ ਚਿੰਤਾ ਹੋ ਜਾਂਦੀ ਹੈ।
ਨਵੇਂ ਨਾਵਾਂ ਦੇ ਵਿੱਚ ਅਕਸਰ ਹੀ ਸਾਡੇ ਵੀਰ ਇਸ ਤਰ੍ਹਾਂ ਦੇ ਆ ਜਾਂਦੇ ਆ ਵੀਰ, ਜਿਨ੍ਹਾਂ ਨੂੰ ਨਾ ਤਾਂ ਗਰੁੱਪ ਦੇ ਨਿਯਮਾਂ ਦਾ ਪਤਾ ਹੁੰਦਾ ਔਰ ਨਾ ਹੀ ਉਹਨਾਂ ਦੀ ਕੋਈ
ਨਵੇਂ ਨਾਵਾਂ ਦੇ ਵਿੱਚ ਅਕਸਰ ਹੀ ਸਾਡੇ ਨਾਵਾਂ ਦੇ ਵਿੱਚ ਅਕਸਰ ਹੀ ਇਸ ਤਰ੍ਹਾਂ ਦੇ ਆ ਜਾਂਦੇ ਆ, ਜਿਨ੍ਹਾਂ ਨੂੰ ਨਾ ਤਾਂ ਗਰੁੱਪ ਦੇ ਨਿਯਮਾਂ ਦਾ ਪਤਾ ਹੁੰਦਾ ਔਰ ਨਾ ਹੀ ਉਹਨਾਂ ਦੀ ਕੋਈ
ਸੇਧਨਾ ਹੁੰਦੀ ਹੈ ਕਿ ਉਹਨਾਂ ਨੇ ਕਰਨਾ ਕੀ ਹੈ।
ਔਰ ਨਾ ਹੀ ਉਹਨਾਂ ਦੀ ਕੋਈ ਉਹ ਸਿਰਫ ਇੱਧਰੋਂ ਉੱਧਰੋਂ ਚੱਕ ਕੇ ਉਹਨਾਂ ਨੇ ਲਿਖਤਾਂ ਉੱਧਰੋਂ ਚੱਕ ਕੇ ਪਾਉਂਦੇ ਰਹਿੰਦੇ ਆ, ਲਿਖਤਾਂ ਪਾਉਂਦੇ ਰਹਿੰਦੇ ਆ।
ਸੇਧਨਾ ਹੁੰਦੀ ਹੈ ਕਿ ਉਹਨਾਂ ਨੇ ਕਰਨਾ। ਉਹ ਸਿਰਫ ਇੱਧਰੋਂ ਉੱਧਰੋਂ ਚੱਕ ਕੇ ਉਹ ਚੱਕ ਕੇ ਉਹ ਸਿਰਫ ਇੱਧਰੋਂ ਉੱਧਰੋਂ ਚੱਕ ਕੇ ਲਿਖਤਾਂ ਪਾਉਂਦੇ ਰਹਿੰਦੇ ਔਰ ਉਹ ਚੀਜ਼ਾਂ ਜਿਹੜੀਆਂ ਪਾਈਆਂ ਜਾਂਦੀਆਂ ਜਾਂ ਤਾਂ ਬੇਮਤਲਬ ਜਿਹੀਆਂ ਹੁੰਦੀਆਂ
ਔਰ ਉਹ ਚੀਜ਼ਾਂ ਜਿਹੜੀਆਂ ਪਾਈਆਂ ਜਾਂਦੀਆਂ ਜਾਂ ਤਾਂ ਉਹ ਬੇਮਤਲਬ ਜਿਹੀਆਂ ਹੁੰਦੀਆਂ ਜਾਂ ਫਿਰ ਉਹ ਪਹਿਲਾਂ ਹੀ ਦੂਸਰੇ ਗਰੁੱਪਾਂ 'ਚ ਦੇਖ ਚੁੱਕੇ ਹੁੰਦੇ ਸਾਡੇ ਸਾਥੀ,
ਜਾਂ ਫਿਰ ਉਹ ਪਹਿਲਾਂ ਹੀ ਦੂਸਰੇ ਗਰੁੱਪਾਂ 'ਚ ਦੇਖ ਚੁੱਕੇ ਹੁੰਦੇ ਸਾਡੇ ਸਾਥੀ।
ਜਾਂ ਫਿਰ ਉਹ ਪਹਿਲਾਂ ਹੀ। ਔਰ ਬਹੁਤਿਆਂ ਨੂੰ ਜਿਹੜੇ ਧੰਮ ਸੰਘ ਦੇ ਸਾਥੀ ਹੈ, ਬਹੁਤਿਆਂ ਨੂੰ
ਗਰੁੱਪਾਂ 'ਚ ਦੇਖ ਚੁੱਕੇ ਹੁੰਦੇ ਔਰ ਬਹੁਤਿਆਂ ਨੂੰ ਜਿਹੜੇ ਧੰਮ ਸੰਘ ਦੇ ਸਾਥੀ ਹੈ, ਬਹੁਤਿਆਂ ਨੂੰ ਧੰਮ ਸੰਘ ਦੇ ਸਾਥੀ ਨਿੱਕੀਆਂ ਨਿੱਕੀਆਂ ਗੱਲਾਂ
ਨਿੱਕੀਆਂ ਨਿੱਕੀਆਂ ਗੱਲਾਂ ਜਾਂ ਬੇਮਤਲਬ ਜਿਹੀਆਂ ਚੀਜ਼ਾਂ
ਜਾਂ ਬੇਮਤਲਬ ਜਿਹੀਆਂ ਚੀਜ਼ਾਂ ਜਾਂ ਬੇਮਤਲਬ ਜਿਹੀਆਂ ਚੀਜ਼ਾਂ
ਪ੍ਰਭਾਵਿਤ ਨਹੀਂ ਕਰਦੀਆਂ, ਪ੍ਰਭਾਵਿਤ ਨਹੀਂ ਕਰਦੀਆਂ।
ਹੁਣ ਸਵਾਲ ਇਹ ਆ ਗਿਆ ਕਿ ਅਸੀਂ
ਹੁਣ ਸਵਾਲ ਇਹ ਆ ਗਿਆ ਕਿ ਅਸੀਂ
ਆਪਣੇ ਗਰੁੱਪ ਦੇ ਵਿੱਚ ਅਜੇ ਤੱਕ ਵਿਚਾਰਧਾਰਾ ਨੂੰ ਕਾਇਮ ਕਿਉਂ ਰੱਖਿਆ ਹੈ,
ਆਪਣੇ ਗਰੁੱਪ ਦੇ ਵਿੱਚ ਗਰੁੱਪ ਦੇ ਵਿੱਚ ਵਿਚਾਰਧਾਰਾ ਨੂੰ ਕਾਇਮ ਕਿਉਂ,
ਜਾਂ ਅਸੀਂ ਮਿਸ਼ਨ ਨੂੰ ਸੇਧਤ ਕਿਉਂ ਚੱਲੇ ਹਾਂ,
ਜਾਂ ਅਸੀਂ ਮਿਸ਼ਨ ਨੂੰ ਸੇਧਤ ਕਿਉਂ ਚੱਲੇ ਹਾਂ,
ਔਰ ਅਜੇ ਤੱਕ ਅਸੀਂ ਇਹਦੇ ਵਿੱਚ ਕੋਈ ਖਰਲ ਨਹੀਂ ਪਾਇਆ, ਖਰਲ ਨਹੀਂ ਪੈਣ ਦਿੱਤਾ।
ਕੋਈ ਖਰਲ ਨਹੀਂ ਪਾਇਆ, ਖਰਲ ਨਹੀਂ ਪੈਣ ਦਿੱਤਾ।
ਸਾਡਾ ਹਰ ਆਦਮੀ ਬਹੁਤ ਸੋਚ ਕੇ ਗੱਲ ਕਰਦਾ ਹੈ।
ਸਾਡਾ ਹਰ ਆਦਮੀ ਬਹੁਤ ਸੋਚ ਕੇ ਗੱਲ ਕਰਦਾ ਹੈ।
ਔਰ ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਬੇਹੂਦਾ ਗੱਲ ਨਾ ਕਹੇ।
ਔਰ ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਬੇਹੂਦਾ ਗੱਲ ਨਾ ਕਹੇ।
ਔਰ ਮੇਰੀ ਵੀ ਇਹ ਕੋਸ਼ਿਸ਼ ਹੁੰਦੀ ਹੈ ਕਿ ਕੋਈ ਮੇਰਾ ਸਾਥੀ, ਮੇਰਾ ਛੋਟਾ ਭਰਾ, ਵੱਡਾ ਭਰਾ ਬੇਮਤਲਬ ਦੀਆਂ ਗੱਲਾਂ ਕਰਕੇ ਸਾਡਾ ਸਮਾਂ ਬਰਬਾਦ ਨਾ ਕਰੇ।
ਕੋਈ ਮੇਰਾ ਸਾਥੀ ਕਰਕੇ।
ਜਦੋਂ ਮੈਂ ਗਰੁੱਪਾਂ ਸ਼ਾਮਲ ਹੋਇਆ,
ਜਦੋਂ ਮੈਂ
ਕਈ ਸਾਰੇ ਗਰੁੱਪ ਆ ਜਿਹੜੇ ਉਹਨਾਂ ਨੂੰ ਮੈਂ ਨਾਲ ਜੋੜਿਆ,
ਗਰੁੱਪ ਆ ਜਿਹੜੇ ਉਹਨਾਂ ਨੂੰ ਮੈਂ ਨਾਲ ਜੋੜਿਆ।
ਔਰ ਮੇਰੇ ਆਉਣ ਤੋਂ ਬਾਅਦ ਬਹੁਤ ਸਾਰੇ ਸਾਥੀ ਨਵੇਂ ਵੀ ਜੁੜੇ।
ਔਰ ਮੇਰੇ ਆਉਣ ਤੋਂ ਬਾਅਦ ਬਹੁਤ ਸਾਰੇ ਸਾਥੀ ਨਵੇਂ ਵੀ ਜੁੜੇ। ਔਰ ਮੇਰੇ ਆਉਣ ਤੋਂ ਬਾਅਦ
ਤਾਂ ਉਸ ਵੇਲੇ ਮੈਂ ਕੀ ਦੇਖਦਾ ਸੀ?
ਤਾਂ ਉਸ ਵੇਲੇ ਮੈਂ ਕੀ ਦੇਖਦਾ ਸੀ?
ਕਿ ਜਾਂ ਤਾਂ ਬਹੁਤੇ ਲੋਕ
ਕਿ ਜਾਂ ਤਾਂ
ਇੱਧਰ ਉੱਧਰ ਦੀਆਂ ਗੱਲਾਂ ਕਰਦੇ,
ਜਾਂ ਤਾਂ ਇੱਧਰ ਉੱਧਰ ਦੀਆਂ ਗੱਲਾਂ
ਜਿਹੜੀਆਂ ਮਿਸ਼ਨ ਨਾਲ ਜ਼ਿਆਦਾ ਸੰਬੰਧਿਤ ਨਹੀਂ ਹੁੰਦੀਆਂ ਸੀ, ਜੀਵਨ ਦੇ ਸੱਚ ਨਾਲ ਜ਼ਿਆਦਾ ਸੰਬੰਧਿਤ ਨਹੀਂ ਹੁੰਦੀਆਂ ਸੀ,
ਜਿਹੜੀਆਂ ਜੀਵਨ ਦੇ ਸੱਚ ਨਾਲ ਜ਼ਿਆਦਾ ਸੰਬੰਧਿਤ ਨਹੀਂ ਹੁੰਦੀਆਂ ਸੀ, ਜੀਵਨ ਦੇ
ਜਿਹੜੀਆਂ ਸਿਆਣਪਾਂ ਨਾਲ
ਜਿਹੜੀਆਂ
ਘੁਲੀਆਂ ਮਿਲੀਆਂ ਨਹੀਂ ਹੁੰਦੀਆਂ ਸੀ, ਜਿਨ੍ਹਾਂ ਦਾ ਕੋਈ ਉਦੇਸ਼ ਨਹੀਂ ਹੁੰਦਾ ਸੀ,
ਜਿਨ੍ਹਾਂ ਦਾ ਕੋਈ ਉਦੇਸ਼ ਨਹੀਂ ਹੁੰਦਾ ਸੀ।
ਸਮਾਜਿਕ ਉਦੇਸ਼ ਬੜੀ ਦੂਰ ਦੀ ਗੱਲ ਸੀ, ਜਿੱਥੇ
ਜਿਨ੍ਹਾਂ ਦਾ ਕੋਈ ਉਦੇਸ਼ ਬੜੀ ਦੂਰ ਦੀ ਗੱਲ ਸੀ।
ਜ਼ਿੰਦਗੀ ਦਾ ਬਦਲਾਅ ਜਾਂ ਜ਼ਿੰਦਗੀ ਦਾ ਸੱਚ
ਬੜੀ ਦੂਰ ਦੀ ਬਦਲਾਅ ਜਾਂ ਜ਼ਿੰਦਗੀ
ਬਹੁਤ ਘੱਟ ਨਜ਼ਰ ਆਉਂਦਾ ਸੀ,
ਜਾਂ ਜ਼ਿੰਦਗੀ
ਜਾਂ ਫਿਰ ਬਹੁਤ ਸਾਰੇ ਲੋਕ ਕੋਈ ਵਿਸ਼ਾ ਲੈ ਕੇ ਬਜਾਏ ਉਹਨੂੰ ਮਜ਼ਬੂਤ ਕਰਨ ਦੇ,
ਬਜਾਏ ਉਹਨੂੰ
ਚੰਗਾ ਵਿਸ਼ਾ ਲੈ ਕੇ ਮਜ਼ਬੂਤ ਕਰਨ ਦੀ ਥਾਂ ਆਪਸ ਵਿੱਚ ਹੀ ਇਸ ਤਰ੍ਹਾਂ ਉਲਝਦੇ ਕਿ ਜਿਵੇਂ ਉਹਨਾਂ ਨੇ ਸਿਰਫ ਸਾਬਤ ਕਰਨਾ ਹੁੰਦਾ ਸੀ ਕਿ ਸਾਰੀਆਂ ਸਿਆਣਪਾਂ ਉੱਥੇ ਹੀ ਪਈਆਂ,
ਮਜ਼ਬੂਤ ਕਰਨ ਦੀ ਇਸ ਤਰ੍ਹਾਂ ਉਲਝਦੇ ਕਿ ਜਿਵੇਂ ਉਹਨਾਂ ਨੇ ਇਸ ਤਰ੍ਹਾਂ ਉਲਝਦੇ ਕਿ ਸਾਰੀਆਂ ਸਿਆਣਪਾਂ।
ਅਸਲੀ ਗੱਲ ਉਹਦੇ ਕੋਲ ਹੈ।
ਅਸਲੀ ਗੱਲ ਉਹਦੇ ਕੋਲ।
ਬਸ ਇਸੇ ਜਿੱਦ ਦੇ ਵਿੱਚ ਕਈ ਕਈ ਦਿਨ ਉਲਝਦੇ ਰਹਿੰਦੇ,
ਅਸਲੀ ਗੱਲ ਬਸ ਇਸੇ ਜਿੱਦ ਦੇ ਵਿੱਚ ਕਈ ਕਈ ਦਿਨ ਬਸ ਇਸੇ ਜਿੱਦ ਦੇ ਵਿੱਚ
ਉਲਝਦੇ ਰਹਿੰਦੇ। ਹਰ ਆਦਮੀ ਕਿਤੇ ਨਾ ਕਿਤੇ ਲੱਤ ਅੜਾ ਕੇ ਖੜਾ ਰਹਿੰਦਾ,
ਹਰ ਆਦਮੀ ਕਿਤੇ ਨਾ ਕਿਤੇ ਲੱਤ ਅੜਾ ਕੇ ਖੜਾ ਰਹਿੰਦਾ, ਕਿਤੇ ਲੱਤ ਅੜਾ ਕੇ ਖੜਾ ਰਹਿੰਦਾ,
ਉਹ ਆਪਣੀ ਲੱਤ ਨਹੀਂ ਸੀ ਚੱਕਦਾ, ਉਹ ਆਪਣੀ ਲੱਤ ਨਹੀਂ ਸੀ ਚੱਕਦਾ,
ਉਹ ਆਪਣੀ ਲੱਤ ਨਹੀਂ ਸੀ ਚੱਕਦਾ।
ਇਹਦੇ ਨਾਲ ਜਦੋਂ ਮੇਰਾ ਵਾਸਤਾ ਪਿਆ,
ਇਹਦੇ ਨਾਲ ਜਦੋਂ ਮੇਰਾ ਵਾਸਤਾ
ਤਾਂ ਮੈਨੂੰ ਲੱਗਿਆ ਕਿ ਅਸੀਂ ਸਮਾਂ ਬਰਬਾਦ ਬਹੁਤ ਕਰਦੇ ਹਾਂ।
ਤਾਂ ਮੈਨੂੰ ਲੱਗਿਆ ਕਿ ਅਸੀਂ ਸਮਾਂ ਬਰਬਾਦ ਤਾਂ ਮੈਨੂੰ ਲੱਗਿਆ ਕਿ ਅਸੀਂ ਸਮਾਂ ਬਰਬਾਦ
ਥੋੜ੍ਹਾ ਸਮਾਂ ਸਾਡਾ
ਸਾਡਾ
ਮਤਲਬ ਨਾਲ, ਸਹੀ ਮਤਲਬ ਨਾਲ ਜੁੜਿਆ ਰਹਿੰਦਾ ਹੈ,
ਮਤਲਬ ਨਾਲ, ਸਹੀ ਮਤਲਬ ਨਾਲ ਜੁੜਿਆ ਰਹਿੰਦਾ, ਮਤਲਬ ਨਾਲ, ਸਹੀ ਮਤਲਬ ਨਾਲ ਬਹੁਤਾ ਸਮਾਂ ਸਹੀ ਮਤਲਬ ਨਾਲ ਵਿਅਰਥ ਜਾਂਦਾ ਹੈ।
ਬਹੁਤਾ ਸਮਾਂ ਵਿਅਰਥ ਜਾਂਦਾ ਹੈ। ਔਰ ਸਾਡੇ ਸਾਥੀਆਂ ਨੂੰ ਜ਼ਿਆਦਾ ਕਰਕੇ
ਔਰ ਸਾਡੇ ਸਾਥੀਆਂ ਨੂੰ ਜ਼ਿਆਦਾ ਕਰਕੇ
ਕੋਈ ਅਜਿਹੀ ਦਿਸ਼ਾ ਉਹਨਾਂ ਕੋਲ ਨਹੀਂ ਹੈ,
ਕੋਈ ਅਜਿਹੀ ਦਿਸ਼ਾ ਉਹਨਾਂ ਕੋਲ ਨਹੀਂ ਹੈ, ਕੋਈ ਅਜਿਹੀ ਦਿਸ਼ਾ ਜਾਂ ਕੋਈ ਦ੍ਰਿਸ਼ਟੀ ਵੀ ਅਜਿਹੀ ਨਹੀਂ ਹੈ ਜਾਂ ਕੋਈ ਉਹਨਾਂ ਨੇ ਕਰਨਾ ਕੀ ਔਰ ਜਾਣਾ ਕਿੱਧਰ ਹੈ ਔਰ ਕਿੱਥੇ ਪਹੁੰਚਣਾ।
ਜਾਂ ਕੋਈ ਦ੍ਰਿਸ਼ਟੀ ਵੀ ਅਜਿਹੀ ਨਹੀਂ ਹੈ ਕਿ ਉਹਨਾਂ ਨੇ ਕਰਨਾ ਕੀ ਔਰ ਜਾਣਾ ਕਿੱਧਰ ਹੈ ਔਰ ਕਿੱਥੇ ਪਹੁੰਚਣਾ ਹੈ। ਤਾਂ ਮੈਂ ਲਗਭਗ
ਕਿੱਧਰ ਹੈ, ਕਿੱਥੇ ਪਹੁੰਚਣਾ। ਤਾਂ ਮੈਂ ਲਗਭਗ
ਇੱਕ ਮਹੀਨੇ ਦੇ ਵਿੱਚ ਜਿੰਨਾ ਕੁ ਜਾਣਿਆ, ਜਿੰਨਾ ਕੁ ਸਮਝਿਆ, ਉਹਦੇ ਆਧਾਰ 'ਤੇ
ਇੱਕ ਮਹੀਨੇ ਦੇ ਵਿੱਚ ਜਿੰਨਾ ਕੁ ਜਾਣਿਆ, ਜਿੰਨਾ ਕੁ ਸਮਝਿਆ, ਉਹਦੇ ਆਧਾਰ 'ਤੇ ਜਿੰਨਾ ਕੁ ਜਾਣਿਆ, ਜਿੰਨਾ ਕੁ ਸਮਝਿਆ, ਉਹਦੇ ਆਧਾਰ ਕਈ ਵਾਰ ਗਰੁੱਪ ਛੱਡੇ ਵੀ, ਕਈ ਗਰੁੱਪ ਕਈ ਵਾਰ ਗਰੁੱਪ ਛੱਡੇ ਵੀ।
ਕਈ ਵਾਰ ਗਰੁੱਪ ਛੱਡੇ ਵੀ, ਮੈਨੂੰ ਯਾਦ ਆਉਂਦਾ ਸਾਰਾ ਕੁਛ
ਕਈ ਗਰੁੱਪ ਕਈ ਵਾਰ ਮੈਨੂੰ ਯਾਦ ਆਉਂਦਾ ਸਾਰਾ ਕੁਛ,
ਕਿ ਕਿਸ ਤਰ੍ਹਾਂ ਹਮਲੇ ਹੁੰਦੇ ਸੀ,
ਮੈਨੂੰ ਯਾਦ ਆਉਂਦਾ ਕਿ ਕਿਸ ਤਰ੍ਹਾਂ ਹਮਲੇ ਹੁੰਦੇ ਸੀ, ਮੈਨੂੰ ਯਾਦ ਆਉਂਦਾ ਕਿ ਕਿਸ ਤਰ੍ਹਾਂ ਹਮਲੇ ਹੁੰਦੇ, ਕਿਸ ਤਰ੍ਹਾਂ
ਕਿਸ ਤਰ੍ਹਾਂ ਜਾਣੀ ਟੈਂਕਾਂ ਦੇ ਗੋਲੇ ਡਿੱਗਦੇ ਸੀ
ਜਾਣੀ ਟੈਂਕਾਂ ਦੇ ਗੋਲੇ ਡਿੱਗਦੇ ਸੀ, ਜਾਣੀ ਟੈਂਕਾਂ ਦੇ ਗੋਲੇ ਜਾਂ ਡਰੋਨ ਦੇ ਹਮਲੇ ਹੁੰਦੇ ਸੀ, ਟੈਂਕਾਂ ਦੇ ਗੋਲੇ ਜਾਂ ਡਰੋਨ ਦੇ।
ਜਾਂ ਡਰੋਨ ਦੇ ਹਮਲੇ ਹੁੰਦੇ ਸੀ। ਕੁਝ ਲੋਕ ਤਾਂ
ਕੁਝ ਲੋਕ ਤਾਂ
ਇਸ ਕੰਮ ਲਈ ਸਿਰਫ ਤਿਆਰ ਬਰ ਤਿਆਰ ਮੋਰਚਿਆਂ 'ਚ ਬੈਠੇ ਰਹਿੰਦੇ ਕਿ ਕਦੋਂ ਅਸੀਂ ਸਿਰ ਚੁੱਕੀਏ ਔਰ ਕਦੋਂ ਹਮਲਾ ਸ਼ੁਰੂ ਹੋਵੇ,
ਇਸ ਕੰਮ ਲਈ ਸਿਰਫ ਤਿਆਰ ਬਰ ਤਿਆਰ ਮੋਰਚਿਆਂ 'ਚ ਬੈਠੇ ਰਹਿੰਦੇ, ਸਿਰਫ ਤਿਆਰ ਕਿ ਕਦੋਂ ਅਸੀਂ ਸਿਰ ਚੁੱਕੀਏ ਔਰ ਕਦੋਂ ਹਮਲਾ,
ਜਾਣੀ ਸਾਡੇ ਸਿਰ ਚੁੱਕਦਿਆਂ ਹੀ ਹਮਲੇ ਸ਼ੁਰੂ ਹੋ ਜਾਂਦੇ।
ਔਰ ਕਦੋਂ ਹਮਲਾ, ਯਾਨੀ ਸਾਡੇ ਸਿਰ ਚੁੱਕਦਿਆਂ ਹੀ ਹਮਲੇ ਸ਼ੁਰੂ ਹੋ ਜਾਂਦੇ।
ਇਹ ਸਾਰੀਆਂ ਚੀਜ਼ਾਂ ਮੈਂ ਵੇਖੀਆਂ,
ਇਹ ਸਾਰੀਆਂ ਚੀਜ਼ਾਂ ਮੈਂ ਵੇਖੀਆਂ, ਇਹ ਸਾਰੀਆਂ ਫਿਰ ਉਹਨਾਂ ਨੂੰ ਸਮਝਿਆ
ਫਿਰ ਉਹਨਾਂ ਨੂੰ ਸਮਝਿਆ ਔਰ ਉਸ ਤੋਂ ਬਾਅਦ ਮੈਂ
ਫਿਰ ਉਹਨਾਂ ਨੂੰ ਸਮਝਿਆ ਔਰ ਉਸ ਤੋਂ ਬਾਅਦ ਮੈਂ
ਥੋੜ੍ਹਾ ਜਿਹਾ ਇਸ ਗੱਲ ਵੱਲ ਆਪਣੇ ਲੋਕਾਂ ਨੂੰ, ਆਪਣੇ ਸਾਥੀਆਂ ਨੂੰ ਲਿਆਉਣ ਦਾ ਯਤਨ ਕੀਤਾ ਕਿ ਸਾਨੂੰ ਸੰਗਠਨ ਉਹੋ ਜਿਹਾ ਬਣਾਉਣਾ ਚਾਹੀਦਾ ਜਿਹਦੇ 'ਚ ਇੱਕੋ ਜਿਹੀ ਸੋਚ ਦੇ ਆਦਮੀ ਹੋਣ।
ਥੋੜ੍ਹਾ ਜਿਹਾ ਇਸ ਗੱਲ ਵੱਲ ਆਪਣੇ ਲੋਕਾਂ ਨੂੰ, ਆਪਣੇ ਸਾਥੀਆਂ ਨੂੰ ਲਿਆਉਣ ਦਾ ਯਤਨ ਕੀਤਾ ਕਿ ਸਾਨੂੰ ਸੰਗਠਨ ਉਹੋ ਜਿਹਾ ਬਣਾਉਣਾ ਚਾਹੀਦਾ ਜਿਹਦੇ 'ਚ ਇੱਕੋ ਜਿਹੀ ਸੋਚ ਦੇ ਆਦਮੀ ਹੋਣ।
ਸਾਨੂੰ ਵਿਚਾਰਧਾਰਕ ਤੌਰ 'ਤੇ ਵੀ ਉਹੋ ਜਿਹੇ ਲੋਕਾਂ ਦੇ ਵਿੱਚ ਰਹਿਣਾ ਚਾਹੀਦਾ ਜਾਂ ਉਹੋ ਜਿਹੇ ਲੋਕ ਇਕੱਠੇ ਕਰਨੇ ਚਾਹੀਦੇ ਆ ਜਿਨ੍ਹਾਂ ਦਾ ਮੰਤਵ, ਵਿਚਾਰ
ਜਿਹਦੇ 'ਚ ਇੱਕੋ ਜਿਹੀ ਸੋਚ ਦੇ ਆਦਮੀ ਹੋਣ। ਸਾਨੂੰ ਵਿਚਾਰਧਾਰਕ ਤੌਰ 'ਤੇ ਵੀ ਉਹੋ ਜਿਹੇ ਲੋਕਾਂ ਦੇ ਵਿੱਚ ਰਹਿਣਾ ਚਾਹੀਦਾ ਜਾਂ ਉਹੋ ਜਿਹੇ ਲੋਕ ਇਕੱਠੇ ਕਰਨੇ ਚਾਹੀਦੇ ਆ ਜਿਨ੍ਹਾਂ ਦਾ ਮੰਤਵ, ਵਿਚਾਰ ਜਿਨ੍ਹਾਂ ਦਾ ਮੰਤਵ ਔਰ ਸੇਧ ਇੱਕੋ ਜਿਹੀ ਹੋਵੇ, ਔਰ ਸੇਧ
ਔਰ ਸੇਧ ਇੱਕੋ ਜਿਹੀ ਹੋਵੇ। ਅਗਰ ਇੱਕੋ ਜਿਹੀ ਨਹੀਂ ਹੈ ਤਾਂ ਸੰਗਠਨ ਜਿਹੜਾ ਉਹ ਬਣਦਾ ਹੀ ਨਹੀਂ,
ਅਗਰ ਇੱਕੋ ਜਿਹੀ ਨਹੀਂ ਹੈ ਤਾਂ ਸੰਗਠਨ ਜਿਹੜਾ ਉਹ ਬਣਦਾ ਹੀ ਨਹੀਂ।
ਜੇ ਬਣ ਵੀ ਜਾਵੇ ਤਾਂ ਉਹ ਕਿਸੇ ਸਿਰੇ ਨਹੀਂ ਲੱਗਦਾ।
ਇੱਕੋ ਜਿਹੀ ਨਹੀਂ ਹੈ ਤਾਂ ਸੰਗਠਨ ਜਿਹੜਾ ਜੇ ਬਣ ਵੀ ਜਾਵੇ ਤਾਂ ਕਿਸੇ ਸਿਰੇ ਨਹੀਂ ਲੱਗਦਾ।
ਇਸ ਤਰ੍ਹਾਂ ਦੀਆਂ ਗੱਲਾਂ ਮੈਂ ਕੁਛ ਕਰਦਾ ਰਿਹਾ, ਪਰ ਉਹਦਾ ਅਸਰ ਨਹੀਂ ਹੋਇਆ।
ਜੇ ਬਣ ਵੀ ਜਾਵੇ, ਇਸ ਤਰ੍ਹਾਂ ਦੀਆਂ ਗੱਲਾਂ ਮੈਂ ਕੁਛ ਕਰਦਾ ਰਿਹਾ, ਅਸਰ ਨਹੀਂ ਹੋਇਆ।
ਫਿਰ ਮੈਂ ਤਕਰੀਬਨ ਸਾਰੇ ਗਰੁੱਪਾਂ 'ਚੋਂ
ਫਿਰ ਮੈਂ ਤਕਰੀਬਨ ਸਾਰੇ ਗਰੁੱਪਾਂ 'ਚੋਂ ਫਿਰ ਮੈਂ ਤਕਰੀਬਨ ਸਾਰੇ ਗਰੁੱਪਾਂ ਆਪਣੇ ਆਪ ਨੂੰ ਬਾਹਰ ਲਿਆਂਦਾ
ਆਪਣੇ ਆਪ ਨੂੰ ਬਾਹਰ ਲਿਆਂਦਾ ਔਰ ਇਹ ਧੰਮ ਸੰਘ ਗਰੁੱਪ ਹੈ ਜਿਹੜਾ ਮੂਲ ਭਾਰਤੀ ਧੰਮ ਸੰਘ ਗਰੁੱਪ ਦੀ ਸਥਾਪਨਾ ਕੀਤੀ।
ਆਪਣੇ ਆਪ ਨੂੰ ਬਾਹਰ ਲਿਆਂਦਾ। ਔਰ ਇਹ ਧੰਮ ਸੰਘ ਗਰੁੱਪ ਹੈ ਜਿਹੜਾ ਮੂਲ ਭਾਰਤੀ ਧੰਮ ਸੰਘ, ਔਰ ਇਹ ਧੰਮ ਸੰਘ ਗਰੁੱਪ ਦੀ ਸਥਾਪਨਾ ਕੀਤੀ।
ਔਰ ਮੈਂ ਇਹਦੇ 'ਚ ਕਿਸੇ ਨੂੰ ਐਡਮਨ ਨਹੀਂ ਬਣਾਇਆ,
ਗਰੁੱਪ ਦੀ ਸਥਾਪਨਾ ਕੀਤੀ। ਔਰ ਮੈਂ ਇਹਦੇ 'ਚ ਕਿਸੇ ਨੂੰ ਐਡਮਨ ਨਹੀਂ ਬਣਾਇਆ, ਔਰ ਮੈਂ ਇਹਦੇ 'ਚ ਕਿਸੇ ਨੂੰ ਐਡਮਨ ਨਹੀਂ ਬਣਾਇਆ, ਕਿਸੇ ਨੂੰ ਐਡਮਨ ਨਹੀਂ ਬਣਾਇਆ,
ਕਿਸੇ ਨੂੰ ਐਡਮਨ ਨਹੀਂ ਬਣਾਇਆ, ਖੁਦ ਦਾ ਕੰਮਕਾਰ ਸੰਭਾਲਿਆ
ਕਿਸੇ ਨੂੰ ਐਡਮਨ ਨਹੀਂ ਬਣਾਇਆ, ਖੁਦ ਦਾ ਕੰਮਕਾਰ ਸੰਭਾਲਿਆ, ਖੁਦ ਦਾ ਕੰਮਕਾਰ।
ਔਰ ਇਹ ਦਿਸ਼ਾ ਦਿੱਤੀ।
ਔਰ ਇਹ ਦਿਸ਼ਾ ਦਿੱਤੀ।
ਇਸ ਗਰੁੱਪ ਦੇ ਵਿੱਚ ਕੋਈ ਬੇਹੂਦਾ ਗੱਲ ਨਹੀਂ ਹੋਏਗੀ
ਔਰ ਇਹ ਦਿਸ਼ਾ ਇਸ ਗਰੁੱਪ ਦੇ ਵਿੱਚ ਕੋਈ ਬੇਹੂਦਾ ਗੱਲ ਨਹੀਂ ਹੋਏਗੀ, ਵਿੱਚ ਕੋਈ
ਔਰ ਕੋਈ ਆਦਮੀ ਇੱਕ ਦੂਜੇ ਨਾਲ ਝਗੜਾ ਨਹੀਂ ਕਰੇਗਾ, ਤਣਾਅ 'ਚ ਨਹੀਂ ਰਹੇਗਾ।
ਆਦਮੀ ਇੱਕ ਦੂਜੇ ਨਾਲ ਝਗੜਾ ਨਹੀਂ ਕਰੇਗਾ, ਇੱਕ ਦੂਜੇ ਨਾਲ ਝਗੜਾ ਨਹੀਂ ਕਰੇਗਾ,
ਤਣਾਅ 'ਚ ਨਹੀਂ ਰਹੇਗਾ। ਅਗਰ ਕਿਸੇ ਨੂੰ ਬੋਲਣਾ ਨਹੀਂ ਆਉਂਦਾ ਤਾਂ ਸੁਣੇਗਾ, ਅਗਰ ਕਿਸੇ ਨੂੰ ਬੋਲਣਾ ਨਹੀਂ ਆਉਂਦਾ ਤਾਂ ਸੁਣੇਗਾ।
ਤਣਾਅ 'ਚ ਨਹੀਂ ਕਰੇਗਾ, ਤਣਾਅ 'ਚ ਨਹੀਂ। ਅਗਰ ਕਿਸੇ ਨੂੰ ਬੋਲਣਾ ਨਹੀਂ ਆਉਂਦਾ ਤਾਂ ਸੁਣੇਗਾ, ਔਰ ਜਿਹਨੂੰ ਸੁਣਨ ਤੋਂ ਬਾਅਦ ਬੋਲਣ ਦੀ ਇੱਛਾ ਜਾਗੇ ਤਾਂ ਉਹ ਸਹੀ ਗੱਲ ਬੋਲੇਗਾ, ਜਾਂ ਸਹੀ ਕੋਸ਼ਿਸ਼ ਕਰੇਗਾ ਕਿ ਸਹੀ ਗੱਲ ਬੋਲੀ
ਔਰ ਜਿਹਨੂੰ ਸੁਣਨ ਤੋਂ ਬਾਅਦ ਬੋਲਣ ਦੀ ਇੱਛਾ ਜਾਗੇ ਤਾਂ ਉਹ ਸਹੀ ਗੱਲ ਬੋਲੇਗਾ ਜਾਂ ਸਹੀ ਕੋਸ਼ਿਸ਼ ਕਰੇਗਾ ਕਿ ਸਹੀ ਗੱਲ ਬੋਲੀ ਜਾਏ। ਔਰ ਉਹਦੇ ਯਤਨ ਜਿਹੜੇ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਆ ਕਿ ਉਹ ਸਹੀ ਦਿਸ਼ਾ ਵੱਲ ਆਪਣੇ ਆਪ
ਗੱਲ, ਔਰ ਉਹਦੇ ਯਤਨ ਜਿਹੜੇ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਆ ਕਿ ਉਹ ਔਰ ਉਹਦੇ ਯਤਨ ਜਿਹੜੇ ਇਸ ਸਹੀ ਦਿਸ਼ਾ ਵੱਲ ਆਪਣੇ ਆਪ ਸਹੀ ਦਿਸ਼ਾ ਵੱਲ ਆਪਣੇ ਆਪ
ਵਧੇ ਔਰ ਮਜ਼ਬੂਤ ਹੋਵੇ, ਵਧੇ ਔਰ ਮਜ਼ਬੂਤ। ਮੈਂ ਨਾਲ ਦੀ ਨਾਲ
ਵਧੇ ਔਰ ਮਜ਼ਬੂਤ। ਮੈਂ ਨਾਲ ਦੀ ਨਾਲ
ਇਹ ਸਬਕ ਦਿੰਦਾ ਰਿਹਾ ਕਿ ਇਸ ਗਰੁੱਪ ਦੇ ਵਿੱਚ ਮੈਂ
ਮੈਂ ਨਾਲ ਦੀ ਨਾਲ ਸਬਕ ਦਿੰਦਾ ਰਿਹਾ, ਇਸ ਗਰੁੱਪ ਦੇ ਵਿੱਚ ਮੈਂ
ਕਿਸੇ ਦੂਸਰੀ ਸੋਚ ਦੇ ਆਦਮੀ ਨੂੰ ਮੌਕਾ ਨਹੀਂ ਦਿਆਂਗਾ,
ਕਿਸੇ ਦੂਸਰੀ ਸੋਚ ਦੇ ਆਦਮੀ ਨੂੰ ਮੌਕਾ ਨਹੀਂ ਦਿਆਂਗਾ, ਕਿਸੇ ਦੂਸਰੀ ਸੋਚ ਦੇ ਆਦਮੀ ਮੌਕਾ ਨਹੀਂ ਦਿਆਂਗਾ।
ਅਗਰ ਉਹ ਪੁਰਖਿਆਂ ਦੀ ਸ਼ਾਨਦਾਰ ਗੱਲ ਨਹੀਂ ਕਰਦਾ, ਸਮਾਜ ਦੇ ਦਰਦ ਦੀ ਗੱਲ ਨਹੀਂ ਕਰਦਾ, ਕਿਸੇ ਪਰਿਵਰਤਨ ਦੀ ਗੱਲ ਨਹੀਂ ਕਰਦਾ,
ਅਗਰ ਉਹ ਪੁਰਖਿਆਂ ਦੀ ਸ਼ਾਨਦਾਰ ਗੱਲ ਨਹੀਂ ਕਰਦਾ, ਸਮਾਜ ਦੇ ਦਰਦ ਦੀ ਗੱਲ ਨਹੀਂ ਕਰਦਾ, ਕਿਸੇ ਪਰਿਵਰਤਨ ਦੀ ਗੱਲ ਨਹੀਂ ਕਰਦਾ,
ਉਹ ਸਿਰਫ ਝੱਖ ਮਾਰਦਾ ਹੈ ਜਾਂ ਇੱਧਰ ਉੱਧਰ ਦੀਆਂ ਚੀਜ਼ਾਂ ਚੱਕ ਕੇ ਲਿਆ ਕੇ ਪੂਰੇ ਦਾ ਪੂਰਾ ਟੋਕਰਾ ਢੇਰੀ ਕਰ ਦਿੰਦਾ ਹੈ, ਪੂਰੇ ਦਾ ਪੂਰਾ ਟੋਕਰਾ ਢੇਰੀ ਕਰ ਦਿੰਦਾ ਹੈ।
ਉਹ ਸਿਰਫ ਝੱਖ ਮਾਰਦਾ ਹੈ ਜਾਂ ਇੱਧਰ ਉੱਧਰ ਦੀਆਂ ਚੀਜ਼ਾਂ ਚੱਕ ਕੇ ਲਿਆ ਕੇ ਜਾਂ ਇੱਧਰ ਉੱਧਰ ਦੀਆਂ ਚੀਜ਼ਾਂ ਚੱਕ ਕੇ ਲਿਆ ਕੇ ਪੂਰੇ ਦਾ ਪੂਰਾ ਟੋਕਰਾ ਢੇਰੀ।
ਤਾਂ ਮੈਨੂੰ ਅੱਛਾ ਨਹੀਂ ਲੱਗਦਾ,
ਪੂਰੇ ਦਾ ਪੂਰਾ ਟੋਕਰਾ ਢੇਰੀ।
ਤਾਂ ਮੈਨੂੰ ਅੱਛਾ ਨਹੀਂ ਲੱਗਦਾ। ਇਸੇ ਕਰਕੇ ਤਾਂ ਮੈਂ ਗਰੁੱਪ ਦੀ ਸਥਾਪਨਾ ਕੀਤੀ, ਇਸੇ ਕਰਕੇ ਤਾਂ ਮੈਂ ਗਰੁੱਪ ਦੀ ਸਥਾਪਨਾ ਕੀਤੀ।
ਮੈਨੂੰ ਅੱਛਾ ਨਹੀਂ ਲੱਗਦਾ, ਅੱਛਾ ਨਹੀਂ ਲੱਗਦਾ।
ਔਰ ਮੈਂ ਵਾਰ-ਵਾਰ ਕਿਹਾ ਗਰੁੱਪਾਂ ਦੇ ਵਿੱਚ
ਮੈਂ ਗਰੁੱਪ ਦੀ ਸਥਾਪਨਾ, ਔਰ ਮੈਂ ਵਾਰ-ਵਾਰ ਕਿਹਾ ਗਰੁੱਪਾਂ ਦੇ ਵਿੱਚ, ਔਰ ਮੈਂ ਵਾਰ-ਵਾਰ ਕਿਹਾ ਗਰੁੱਪਾਂ ਸੋਸ਼ਲ ਮੀਡੀਆ
ਕਿ ਸੋਸ਼ਲ ਮੀਡੀਆ ਸਾਡੇ ਗਰੀਬ ਲੋਕਾਂ ਵਾਸਤੇ, ਜਿਹੜੇ ਆਮ ਲੋਕ ਹੈ, ਸਾਡੇ ਗਰੀਬ ਲੋਕਾਂ ਵਾਸਤੇ, ਜਿਨ੍ਹਾਂ ਕੋਲ ਹਿੰਦੂ ਮੀਡੀਏ ਤੱਕ ਜਾਣ ਦੀ ਜਿਨ੍ਹਾਂ ਕੋਲ ਹਿੰਦੂ ਮੀਡੀਏ ਸੋਚ ਵੀ ਨਹੀਂ ਹੈ ਔਰ ਤਾਕਤ ਵੀ ਨਹੀਂ ਹੈ, ਸੋਚ ਵੀ ਨਹੀਂ, ਉਹਨਾਂ ਨੂੰ ਇਹ ਸੋਸ਼ਲ ਮੀਡੀਆ ਜਿਹੜਾ ਮਿਲਿਆ, ਉਹਨਾਂ ਨੂੰ ਇਹਦੀ ਦੁਰਵਰਤੋਂ ਨਹੀਂ ਕਰਨੀ ਚਾਹੀਦੀ।
ਸੋਸ਼ਲ ਮੀਡੀਆ ਤੇ ਜਿਹੜੇ ਆਮ ਲੋਕ ਹੈ, ਸਾਡੇ ਗਰੀਬ ਲੋਕਾਂ ਵਾਸਤੇ ਜਿਹੜੇ ਆਮ ਲੋਕ ਹੈ, ਤੱਕ ਜਾਣ ਦੀ, ਜਿਨ੍ਹਾਂ ਕੋਲ ਹਿੰਦੂ ਮੀਡੀਏ ਤੱਕ ਹੈ ਔਰ ਤਾਕਤ ਵੀ ਨਹੀਂ ਹੈ, ਸੋਚ ਵੀ ਨਹੀਂ ਹੈ ਔਰ ਸੋਸ਼ਲ ਮੀਡੀਆ ਜਿਹੜਾ ਮਿਲਿਆ, ਉਹਨਾਂ ਨੂੰ ਸੋਸ਼ਲ ਮੀਡੀਆ ਨਹੀਂ ਕਰਨੀ ਚਾਹੀਦੀ।
ਇਹਦੀ ਦੁਰਵਰਤੋਂ ਇਹ ਫਿਲਮਾਂ ਦੇਖਣ ਵਾਸਤੇ ਨਹੀਂ ਹੈ, ਇਹ ਗੰਦੇ ਗਾਣੇ ਸੁਣਨ ਵਾਸਤੇ ਨਹੀਂ ਹੈ, ਇਹ ਅਸ਼ਲੀਲ ਕਿਸਮ ਦੀਆਂ ਫੋਟੋਆਂ ਵੇਖਣ ਵਾਸਤੇ ਨਹੀਂ ਹੈ, ਔਰ ਨਾ ਹੀ ਲੋਕਾਂ ਨੂੰ ਸਮਾਜ ਦਾ ਨੰਗ ਦਿਖਾਉਣ ਵਾਸਤੇ, ਸਮਾਜ ਦਾ
ਉਹਨਾਂ ਨੂੰ ਇਹਦੀ ਦੁਰਵਰਤੋਂ ਫਿਲਮਾਂ ਦੇਖਣ ਵਾਸਤੇ ਨਹੀਂ ਹੈ, ਇਹ ਗੰਦੇ ਗਾਣੇ ਸੁਣਨ ਵਾਸਤੇ ਨਹੀਂ ਹੈ, ਇਹ ਅਸ਼ਲੀਲ ਕਿਸਮ ਦੀਆਂ ਇਹ ਅਸ਼ਲੀਲ ਫੋਟੋਆਂ ਵੇਖਣ ਵਾਸਤੇ ਨਹੀਂ ਹੈ, ਔਰ ਨਾ ਹੀ ਲੋਕਾਂ ਨੂੰ ਸਮਾਜ ਦਾ ਨੰਗ ਦਿਖਾਉਣ ਵਾਸਤੇ, ਸਮਾਜ ਦਾ ਨੰਗ ਦਿਖਾਉਣ ਵਾਸਤੇ, ਸਮਾਜ ਦਾ ਨੰਗ ਉਲਟਾ ਪਾਸਾ ਦਿਖਾਉਣ ਵਾਸਤੇ।
ਉਲਟਾ ਪਾਸਾ ਦਿਖਾਉਣ ਵਾਸਤੇ ਹੈ, ਉਲਟਾ ਪਾਸਾ ਦਿਖਾਉਣ ਵਾਸਤੇ। ਮੇਰੀ ਹਮੇਸ਼ਾ ਇਹ ਧਾਰਨਾ ਨਹੀਂ ਕਿ ਇਹ ਮੀਡੀਆ ਮਸਾਂ ਜੋ ਹੱਥ ਲੱਗਿਆ ਔਰ ਜੋ ਮੁਫਤ 'ਚ ਮੀਡੀਆ ਮਿਲਿਆ, ਜੋ ਹੱਥ ਲੱਗਿਆ ਔਰ ਜੋ ਮੁਫਤ, ਜਿਹਦੇ ਕਰਕੇ ਤੁਸੀਂ
ਮੇਰੀ ਹਮੇਸ਼ਾ ਇਹ ਧਾਰਨਾ ਨਹੀਂ ਕਿ ਇਹ ਮੀਡੀਆ ਮਸਾਂ, ਮੇਰੀ ਹਮੇਸ਼ਾ ਇਹ ਧਾਰਨਾ ਨਹੀਂ ਕਿ ਇਹ ਮੀਡੀਆ ਮਿਲਿਆ, ਜੋ ਹੱਥ ਲੱਗਿਆ ਔਰ ਜੋ ਮੁਫਤ 'ਚ ਮੀਡੀਆ ਮਿਲਿਆ,
ਬੜੇ ਆਰਾਮ ਨਾਲ,
ਜਿਹਦੇ ਕਰਕੇ ਤੁਸੀਂ
ਬੜੇ ਆਰਾਮ ਨਾਲ ਪੂਰੀ ਦੁਨੀਆ 'ਚ ਪਹੁੰਚ ਸਕਦੇ ਆ। ਪੂਰੀ ਦੁਨੀਆ ਦੇ ਲੋਕ, ਤੁਹਾਡੀ ਭਾਸ਼ਾ ਨੂੰ ਜਾਣਨ ਵਾਲੇ ਲੋਕ ਤੁਹਾਡੇ ਸੰਪਰਕ 'ਚ ਆ ਸਕਦੇ ਆ, ਤੁਹਾਡੇ ਸੰਪਰਕ, ਤੁਹਾਨੂੰ ਸੁਣ ਵੀ ਸਕਦੇ ਆ, ਤੁਹਾਨੂੰ ਕੋਈ ਗੱਲਾਂ ਸੁਣਾ ਵੀ ਸਕਦੇ ਆ,
ਬੜੇ ਆਰਾਮ ਨਾਲ ਪੂਰੀ ਦੁਨੀਆ 'ਚ ਪਹੁੰਚ ਸਕਦੇ ਆ, ਪੂਰੀ ਦੁਨੀਆ ਦੇ ਪੂਰੀ ਦੁਨੀਆ 'ਚ ਲੋਕ ਤੁਹਾਡੀ ਭਾਸ਼ਾ ਨੂੰ ਜਾਣਨ ਵਾਲੇ ਲੋਕ ਤੁਹਾਡੀ ਭਾਸ਼ਾ ਨੂੰ ਜਾਣਨ 'ਚ ਆ ਸਕਦੇ ਆ, ਤੁਹਾਡੇ ਸੰਪਰਕ ਤੁਹਾਨੂੰ ਸੁਣ ਵੀ ਸਕਦੇ ਆ, ਤੁਹਾਨੂੰ ਕੋਈ ਗੱਲਾਂ ਸੁਣਾ ਵੀ ਸਕਦੇ ਆ, ਸੁਣ ਵੀ ਸਕਦੇ ਆ, ਤੁਹਾਨੂੰ ਕੋਈ ਗੱਲਾਂ।
ਤਾਂ ਇਹਦਾ ਫਾਇਦਾ ਮਾਨਸਿਕ ਤੇ ਸਮਾਜਿਕ ਪਰਿਵਰਤਨ ਵਾਸਤੇ ਲੈਣਾ ਚਾਹੀਦਾ, ਪਰਿਵਰਤਨ ਵਾਸਤੇ ਲੈਣਾ ਚਾਹੀਦਾ।
ਇਹਦਾ ਫਾਇਦਾ ਮਾਨਸਿਕ ਤੇ ਸਮਾਜਿਕ ਪਰਿਵਰਤਨ ਮਾਨਸਿਕ ਤੇ ਸਮਾਜਿਕ
ਮੈਂ ਇਹਦੇ ਤੇ ਬਹੁਤ ਜ਼ੋਰ ਦਿੱਤਾ। ਮੈਂ ਇਹਦੇ ਤੇ ਬਹੁਤ ਜ਼ੋਰ ਦਿੱਤਾ। ਗੱਲ ਥੋੜ੍ਹੀ ਥੋੜ੍ਹੀ ਬਦਲਦੀ ਤੁਰੀ ਗਈ।
ਗੱਲ
ਸਹੀ ਸੇਧ 'ਚ ਤੁਰਦੀ ਆਈ। ਸਹੀ ਸੇਧ 'ਚ ਤੁਰਦੀ ਆਈ। ਜਦੋਂ ਮੈਂ ਗਰੁੱਪਾਂ 'ਚੋਂ ਬਾਹਰ ਆ ਕੇ ਇਸ ਗਰੁੱਪ ਦੀ ਸਥਾਪਨਾ ਕੀਤੀ,
ਜਦੋਂ ਮੈਂ ਗਰੁੱਪਾਂ 'ਚੋਂ ਬਾਹਰ ਆ ਕੇ ਇਸ ਗਰੁੱਪ ਦੀ ਸਥਾਪਨਾ ਕੀਤੀ,
ਤਾਂ ਮੈਂ ਉਦੇਸ਼ ਨੂੰ ਪੂਰੀ ਤਰ੍ਹਾਂ ਲਾਗੂ ਰੱਖਿਆ।
ਤਾਂ ਮੈਂ ਉਦੇਸ਼ ਨੂੰ ਪੂਰੀ ਤਰ੍ਹਾਂ
ਪਰ ਮੈਂ ਕਿਹਾ ਕਿ
ਤਾਂ ਮੈਂ ਉਦੇਸ਼ ਨੂੰ ਪੂਰੀ
ਕੋਈ ਕਿੱਡਾ ਵੀ ਮੇਰਾ ਦੋਸਤ ਮਿੱਤਰ ਹੈ,
ਕੋਈ ਕਿੱਡਾ ਵੀ ਮੇਰਾ ਦੋਸਤ ਮਿੱਤਰ, ਕੋਈ ਕਿੱਡਾ ਵੀ ਮੇਰਾ ਦੋਸਤ ਮਿੱਤਰ,
ਭੈਣ ਭਰਾ ਹੈ, ਉਹ ਉਦੋਂ ਤੱਕ ਹੀ ਇਸ ਗਰੁੱਪ 'ਚ ਰਹੇਗਾ, ਜਦੋਂ ਤੱਕ ਉਹ ਮਨੁੱਖ ਦੇ ਦਰਦ ਦੀ ਕਹਾਣੀ, ਮਨੁੱਖ ਦੀ ਪ੍ਰਗਤੀ ਵਾਸਤੇ, ਉਹਦੇ ਭਾਈਚਾਰੇ ਵਾਸਤੇ, ਉਹਦੇ ਸਮਾਜਿਕ ਮਿਲਵਰਤਨ ਵਾਸਤੇ ਕੰਮ ਕਰੇਗਾ, ਔਰ ਉਹਦਾ ਉਦੇਸ਼ ਭਗਵਾਨ ਬੁੱਧ ਤੋਂ ਲੈ ਕੇ ਬਾਬਾ ਸਾਹਿਬ ਅੰਬੇਡਕਰ ਤੱਕ, ਭਾਰਤ ਦੇ ਸੰਵਿਧਾਨ ਤੱਕ ਬੜਾ ਸਪਸ਼ਟ ਹੋਵੇਗਾ।
ਉਹ ਉਦੋਂ ਤੱਕ ਗਰੁੱਪ 'ਚ ਰਹੇਗਾ ਉਹਦੇ ਸਮਾਜਿਕ ਮਿਲਵਰਤਨ ਭਗਵਾਨ ਬੁੱਧ ਤੋਂ ਲੈ ਭਾਰਤ ਦੇ ਸੰਵਿਧਾਨ ਤੱਕ ਸਪਸ਼ਟ ਹੋਵੇਗਾ।
ਉਹ ਆਦਮੀ ਰਹੇਗਾ।
ਸੰਵਿਧਾਨ ਤੱਕ ਉਹ ਆਦਮੀ।
ਔਰ ਦੂਸਰਾ, ਮੈਂ ਇਸ ਗੱਲ ਤੋਂ ਰੋਕਿਆ ਕਿ ਕੋਈ ਆਦਮੀ
ਔਰ ਦੂਸਰਾ, ਮੈਂ ਇਸ ਗੱਲ ਤੋਂ ਰੋਕਿਆ
ਦੂਜੇ ਗਰੁੱਪਾਂ ਚੋਂ ਜਾਂ ਕਿਤਾਬਾਂ ਦੇ ਵਿੱਚੋਂ ਕਾਪੀਆਂ ਪੇਸਟ ਕਰੇ,
ਦੂਜੇ ਗਰੁੱਪਾਂ ਕਿਤਾਬਾਂ ਦੇ ਵਿੱਚੋਂ ਦੂਜੇ ਗਰੁੱਪਾਂ ਚੋਂ
ਇਸ ਗੱਲ ਤੋਂ ਮੈਂ ਰੋਕਿਆ, ਕਿਉਂਕਿ ਅਸੀਂ ਪੜ੍ਹ ਸਕਦੇ ਹਾਂ।
ਮੈਂ ਰੋਕਿਆ ਕਿਉਂਕਿ ਅਸੀਂ ਪੜ੍ਹ ਸਕਦੇ ਹਾਂ।
ਔਰ ਮੈਂ ਵੀ ਇਜਾਜ਼ਤ ਦਿੱਤੀ ਕਿ ਕੋਈ ਆਦਮੀ ਪੰਜ ਸੱਤ ਲਾਈਨਾਂ ਦੇ ਵਿੱਚ ਬਹੁਤ ਵਧੀਆ ਗੱਲ ਕਹਿ ਸਕਦਾ, ਲਿਖ ਸਕਦਾ,
ਔਰ ਮੈਂ ਵੀ ਅਸੀਂ ਪੜ੍ਹ ਸਕਦੇ ਕੋਈ ਆਦਮੀ ਪੰਜ ਸੱਤ ਲਾਈਨਾਂ ਬਹੁਤ ਵਧੀਆ ਗੱਲ ਕਹਿ ਸਕਦਾ,
ਕੋਈ ਇਤਰਾਜ਼ ਵਾਲੀ ਗੱਲ ਨਹੀਂ, ਪਰ ਉਹ ਵਧੀਆ ਗੱਲ ਹੋਣੀ ਚਾਹੀਦੀ ਹੈ ਪੰਜ ਸੱਤ ਗੱਲਾਂ 'ਚ, ਪੰਜ ਸੱਤ ਸਤਰਾਂ ਦੇ ਇਸੇ ਤਰ੍ਹਾਂ ਮੈਂ
ਬਹੁਤ ਵਧੀਆ ਗੱਲ, ਪਰ ਉਹ ਵਧੀਆ ਗੱਲ ਹੋਣੀ ਚਾਹੀਦੀ ਪੰਜ ਸੱਤ ਗੱਲਾਂ 'ਚ। ਪੰਜ ਸੱਤ ਸਤਰਾਂ ਦੇ ਪੰਜ ਸੱਤ ਗੱਲਾਂ 'ਚ।
ਕਈ ਵਾਰ ਬਹੁਤ ਜਿਹੜੀ ਇੱਕ ਇੱਕ ਪੈਰਾ ਜਾਂ ਦੋ ਦੋ ਤਿੰਨ ਤਿੰਨ ਪੈਰੇ ਪਾਉਂਦਾ ਹੈ,
ਜਿਹੜੀ ਇੱਕ ਦੋ ਦੋ ਤਿੰਨ ਤਿੰਨ ਪੈਰੇ
ਔਰ ਉਹਨਾਂ ਚੀਜ਼ਾਂ ਦੇ ਹੁੰਦੇ ਆ ਜਿਹੜੇ ਲੋਕਾਂ ਕੋਲ ਨਹੀਂ ਹੁੰਦੀ।
ਔਰ ਉਹਨਾਂ ਚੀਜ਼ਾਂ ਦੇ ਹੁੰਦੇ ਆ ਜਿਹੜੇ ਲੋਕਾਂ
ਜਿਹੜੀ ਚੀਜ਼ ਇਤਿਹਾਸਕ ਹੁੰਦੀ ਹੈ ਤੇ ਲੋਕਾਂ ਦੀ ਜਾਣਕਾਰੀ 'ਚ ਨਹੀਂ ਹੁੰਦੀ, ਉਹ ਰਿਕਾਰਡ ਨੂੰ ਬਣਾਉਣ ਵਾਸਤੇ, ਸਾਂਭਣ ਵਾਸਤੇ,
ਜਿਹੜੀ ਚੀਜ਼ ਇਤਿਹਾਸਕ ਉਹ ਰਿਕਾਰਡ ਨੂੰ ਬਣਾਉਣ ਵਾਸਤੇ, ਸਾਂਭਣ ਵਾਸਤੇ
ਮੈਂ ਉਹਨੂੰ ਗਰੁੱਪ 'ਚ ਪਾਉਂਦਾ, ਕਿਉਂਕਿ ਹਰ ਚੀਜ਼ ਨੂੰ ਮੈਂ ਯਾਦ ਨਹੀਂ ਰੱਖ ਸਕਦਾ,
ਕਿਉਂਕਿ ਹਰ ਚੀਜ਼ ਨੂੰ ਮੈਂ ਯਾਦ ਨਹੀਂ ਰੱਖ
ਔਰ ਉਹਦਾ ਮਹੱਤਵ ਜਿਹੜਾ ਕੌਮੀ ਮਹੱਤਵ ਹੈ ਜਾਂ ਮਨੁੱਖੀ ਮਹੱਤਵ ਹੈ, ਬਹੁਤ ਜ਼ਿਆਦਾ ਹੁੰਦਾ ਹੈ।
ਮਹੱਤਵ ਹੈ ਜਾਂ ਮਨੁੱਖੀ ਮਹੱਤਵ,
ਉਹਨੂੰ ਤੁਰੰਤ ਰਿਕਾਰਡ ਵੀ ਨਹੀਂ ਕੀਤਾ ਜਾ ਸਕਦਾ।
ਮਨੁੱਖੀ ਮਹੱਤਵ
ਇਸ ਕਰਕੇ ਮੈਂ ਗਰੁੱਪ 'ਚ ਪਾਉਂਦਾ ਹੈ ਤਾਂ ਕਿ ਬਾਕੀਆਂ ਨੂੰ ਵੀ ਸਮਝ ਲੱਗੇ ਔਰ ਮੇਰੇ ਰਿਕਾਰਡ 'ਚ ਵੀ ਰਹੇ, ਤਾਂ ਕਿ ਮੈਂ ਜਦੋਂ ਵੀ ਇਹਨੂੰ ਕੱਢ ਕੇ ਕਿਸੇ ਦੂਸਰੇ ਰਿਕਾਰਡ 'ਚ ਲੈ ਕੇ ਜਾਵਾਂ ਤੇ ਰਿਕਾਰਡ ਮੈਨੂੰ ਮਿਲਣਾ ਚਾਹੀਦਾ।
ਗਰੁੱਪ 'ਚ ਪਾਉਂਦਾ ਹੈ ਰਹੇ ਕੱਢ ਕੇ ਰਿਕਾਰਡ 'ਚ ਲੈ ਕੇ ਜਾਵਾਂ, ਕੱਢ ਕੇ ਰਿਕਾਰਡ 'ਚ ਲੈ ਕੇ ਜਾਵਾਂ, ਕੱਢ ਕੇ ਤੇ ਰਿਕਾਰਡ ਮੈਨੂੰ ਮਿਲਣਾ।
ਤੇ ਰਿਕਾਰਡ ਮੈਨੂੰ ਮਿਲਣਾ ਚਾਹੀਦਾ। ਔਰ ਇਹਦੇ ਤੇ ਮੈਂ ਖੁਦ ਹੀ ਧਿਆਨ ਦਿੰਦਾ ਹਾਂ
ਔਰ ਇਹਦੇ ਤੇ ਮੈਂ ਖੁਦ ਹੀ ਧਿਆਨ ਦਿੰਦਾ।
ਮੈਂ ਬਾਕੀ ਗਰੁੱਪਾਂ ਨੂੰ ਵੇਖਦਾ ਜਦੋਂ, ਤਾਂ ਉਹਦੇ 'ਚੋਂ ਜਿਹੜੀ ਵੀ ਬਹੁਤ ਪਾਇਦਾਰ ਗੱਲ ਮੈਨੂੰ ਨਜ਼ਰ ਆਉਂਦੀ ਹੈ ਤਾਂ ਉਹਨੂੰ ਮੈਂ ਚੁੱਕਦਾ।
ਔਰ ਇਹਦੇ ਤੇ ਮੈਂ ਬਾਕੀ ਗਰੁੱਪਾਂ ਨੂੰ ਵੇਖਦਾ ਜਦੋਂ, ਤਾਂ ਉਹਦੇ 'ਚੋਂ ਜਿਹੜੀ ਵੀ ਬਹੁਤ ਗਰੁੱਪਾਂ ਨੂੰ ਵੇਖਦਾ ਜਦੋਂ ਪਾਇਦਾਰ ਗੱਲ ਮੈਨੂੰ ਨਜ਼ਰ ਆਉਂਦੀ ਹੈ ਤਾਂ ਪਾਇਦਾਰ ਗੱਲ ਕਿਸੇ ਮਨੁੱਖ ਨੇ ਜਦੋਂ ਕੋਈ ਗੱਲਬਾਤ ਵਧੀਆ ਕੀਤੀ ਹੁੰਦੀ ਉਹਨੂੰ ਵੀ ਚੁੱਕਦਾ।
ਕਿਸੇ ਮਨੁੱਖ ਨੇ ਜਦੋਂ ਕੋਈ ਗੱਲਬਾਤ ਵਧੀਆ ਕੀਤੀ ਹੁੰਦੀ ਹੈ, ਉਹਨੂੰ ਵੀ ਚੁੱਕਦਾ ਮੈਂ। ਜੇ ਕਿਸੇ ਨੇ ਲਿਖਿਆ ਹੁੰਦਾ ਬਹੁਤ ਪਾਇਦਾਰ ਤਾਂ ਉਹ ਵੀ ਚੁੱਕ ਲਾਂਗੇ।
ਜਦੋਂ ਕੋਈ ਗੱਲਬਾਤ ਵਧੀਆ ਕੀਤੀ ਹੁੰਦੀ, ਜੇ ਕਿਸੇ ਨੇ ਲਿਖਿਆ ਹੁੰਦਾ ਬਹੁਤ ਪਾਇਦਾਰ ਤਾਂ ਉਹ ਵੀ ਚੁੱਕ ਲਾਂਗੇ।
ਕਦੀ ਕਦੀ ਫੋਟੋ ਵੀ ਕੋਈ ਬਹੁਤ
ਜੇ ਕਿਸੇ ਨੇ ਲਿਖਿਆ ਹੁੰਦਾ ਬਹੁਤ ਕਦੀ ਕਦੀ ਫੋਟੋ ਵੀ ਕੋਈ ਬਹੁਤ ਕਦੀ ਕਦੀ ਫੋਟੋ ਵੀ ਕੋਈ ਹੁੰਦੀ ਆ, ਉਹਨੂੰ ਵੀ ਚੱਕਦੇ।
ਮਹੱਤਵਪੂਰਨ ਹੁੰਦੀ ਆ, ਉਹਨੂੰ ਵੀ ਚੱਕਦੇ ਆ। ਮਹੱਤਵਪੂਰਨ। ਪਰ ਜ਼ਿਆਦਾ ਮੈਂ ਆਪਣੇ ਸਾਥੀਆਂ ਨੂੰ ਕਿਹਾ ਹੈ ਕਿ ਜਿਹਨੂੰ
ਪਰ ਜ਼ਿਆਦਾ ਮੈਂ ਆਪਣੇ ਸਾਥੀਆਂ ਨੂੰ ਕਿਹਾ
ਬੋਲਣ ਦੀ ਇੱਛਾ ਹੈ ਜਿਹਦੀ, ਜਾਂ ਜਿਹਨੂੰ ਬੋਲਣ ਦੀ
ਬੋਲਣ ਦਾ, ਜਿਹਨੂੰ ਬੋਲਣ ਦੀ ਇੱਛਾ ਹੈ ਜਿਹਦੀ, ਜਾਂ ਜਿਹਨੂੰ ਬੋਲਣ ਦੀ ਇੱਛਾ ਹੈ ਜਿਹਦੀ, ਚਾਹਤ ਹੈ,
ਚਾਹਤ ਹੈ, ਔਰ ਜੋ ਬੋਲ ਸਕਦਾ ਉਹ ਬੋਲੇ।
ਔਰ ਜੋ ਬੋਲ ਸਕਦਾ ਚਾਹਤ ਹੈ,
ਇਹਦੇ ਨਾਲ ਬੋਲਣ ਦਾ ਅਭਿਆਸ ਹੋਏਗਾ, ਸਮਾਜ ਦੇ ਸਾਹਮਣੇ ਹੋਣ ਦਾ ਅਭਿਆਸ ਹੋਏਗਾ,
ਜੋ ਬੋਲ ਸਕਦਾ, ਇਹਦੇ ਨਾਲ ਬੋਲਣ ਦਾ ਅਭਿਆਸ ਹੋਏਗਾ, ਸਮਾਜ ਦੇ ਸਾਹਮਣੇ ਹੋਣ ਦਾ ਅਭਿਆਸ, ਸਮਾਜ ਦੇ ਸਾਹਮਣੇ ਹੋਣ ਦਾ ਅਭਿਆਸ, ਔਰ ਉਹਨੂੰ ਲੱਗੇਗਾ ਕਿ ਦੁਨੀਆ ਮੇਰੇ ਸਾਹਮਣੇ ਬੈਠੀ ਹੈ ਔਰ ਮੈਂ ਬੋਲ ਰਿਹਾ।
ਇਹਦੇ ਨਾਲ ਔਰ ਉਹਨੂੰ ਲੱਗੇਗਾ ਕਿ ਦੁਨੀਆ ਮੇਰੇ ਸਾਹਮਣੇ ਬੈਠੀ ਹੈ ਔਰ ਮੈਂ ਬੋਲ ਰਿਹਾ। ਪਰ ਉਹਨੇ ਇਹ ਧਿਆਨ ਰੱਖਣਾ ਕਿ ਮੈਂ ਜੋ ਦੇ ਰਿਹਾ ਆਪਣੀਆਂ ਗੱਲਾਂ ਰਾਹੀਂ, ਆਪਣੇ ਸ਼ਬਦਾਂ ਰਾਹੀਂ, ਉਹ ਬਹੁਤ ਮਾਅਨੇ ਰੱਖਦਾ ਹੋਣਾ ਚਾਹੀਦਾ ਹੈ।
ਪਰ ਉਹਨੇ ਇਹ ਧਿਆਨ ਰੱਖਣਾ ਕਿ ਮੈਂ ਜੋ ਦੇ ਰਿਹਾ ਆਪਣੀਆਂ ਗੱਲਾਂ ਰਾਹੀਂ, ਆਪਣੇ ਸ਼ਬਦਾਂ ਰਾਹੀਂ, ਆਪਣੀਆਂ ਗੱਲਾਂ ਰਾਹੀਂ, ਉਹ ਬਹੁਤ ਮਾਅਨੇ ਰੱਖਦਾ ਹੋਣਾ ਚਾਹੀਦਾ।
ਉਹ ਜੱਕੜ ਨਹੀਂ ਹੋਣੇ ਚਾਹੀਦੇ।
ਉਹ ਬਹੁਤ ਮਾਅਨੇ ਰੱਖਦਾ ਹੋਣਾ ਚਾਹੀਦਾ। ਉਹ ਜੱਕੜ ਨਹੀਂ ਹੋਣੇ ਚਾਹੀਦੇ।
ਜੱਕੜ ਕੋਈ ਵੀ ਮਾਰੇ ਮੈਂ ਬਰਦਾਸ਼ਤ ਨਹੀਂ ਕਰਦਾ।
ਉਹ ਜੱਕੜ ਕੋਈ ਵੀ ਮਾਰੇ ਮੈਂ ਬਰਦਾਸ਼ਤ ਨਹੀਂ।
ਤੇ ਜਿਹੜੀ ਚੀਜ਼ ਸਭ ਤੋਂ ਵਧੀਆ ਹੁੰਦੀ ਹੈ ਉਹਦੇ ਤੇ ਮੈਂ ਪ੍ਰਤੀਕਰਮ ਕਰਦਾ।
ਕੋਈ ਵੀ ਮਾਰੇ ਮੈਂ ਬਰਦਾਸ਼ਤ ਨਹੀਂ। ਤੇ ਜਿਹੜੀ ਚੀਜ਼ ਸਭ ਤੋਂ ਵਧੀਆ ਹੁੰਦੀ ਹੈ ਉਹਦੇ ਤੇ ਮੈਂ ਪ੍ਰਤੀਕਰਮ,
ਉਹਦੇ ਤੇ ਮੈਂ ਕਈ ਵਾਰ ਪੂਰੇ ਦਾ ਪੂਰਾ
ਉਹਦੇ ਤੇ ਮੈਂ ਪ੍ਰਤੀਕਰਮ, ਉਹਦੇ ਤੇ ਮੈਂ ਕਈ ਵਾਰ ਪੂਰੇ ਦਾ ਪੂਰਾ
1 ਘੰਟੇ ਦਾ ਪ੍ਰੋਗਰਾਮ ਵੀ ਦੇ ਦਿੰਦਾ
1 ਘੰਟੇ ਦਾ ਪ੍ਰੋਗਰਾਮ ਵੀ 1 ਘੰਟੇ ਦਾ ਪ੍ਰੋਗਰਾਮ ਵੀ ਉਸੇ ਤੇ, ਉਸੇ ਵਿਸ਼ੇ ਤੇ।
ਉਸੇ ਤੇ, ਉਸੇ ਵਿਸ਼ੇ ਤੇ। ਸੋ ਮੇਰੇ ਵੀਰੋ, ਮੈਂ ਇਸ ਗੱਲ ਨੂੰ ਜ਼ਿਆਦਾ ਲੰਬੀ ਨਾ ਕਰਦਾ ਹੋਇਆ
ਉਸੇ ਵਿਸ਼ੇ ਤੇ। ਸੋ ਮੇਰੇ ਵੀਰੋ, ਮੈਂ ਇਸ ਗੱਲ ਨੂੰ ਜ਼ਿਆਦਾ ਲੰਬੀ ਨਾ ਕਰਦਾ, ਮੈਂ ਇਸ ਗੱਲ ਨੂੰ ਜ਼ਿਆਦਾ ਲੰਬੀ ਮੈਂ ਆਪਣੇ ਸਾਥੀਆਂ ਦਾ ਧੰਨਵਾਦ ਕਰਦਾ ਮੈਂ ਆਪਣੇ ਸਾਥੀਆਂ ਇਹਨਾਂ ਨਿਯਮਾਂ ਨੂੰ ਪਾਲਿਆ ਹੈ,
ਮੈਂ ਆਪਣੇ ਸਾਥੀਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਇਹਨਾਂ ਨਿਯਮਾਂ ਨੂੰ ਪਾਲਿਆ ਹੈ, ਕਿ ਤੁਸੀਂ ਸਮਝਿਆ, ਇਹਨਾਂ ਦੀ ਕਦਰ ਕੀਤੀ ਹੈ, ਸਮਝਿਆ ਔਰ ਇਹਦਾ ਨਤੀਜਾ ਇਹ ਨਿਕਲਿਆ ਹੈ ਕਿ ਬਹੁਤ ਸਾਰੇ ਗਰੁੱਪਾਂ ਨੇ
ਤੁਸੀਂ ਇਹਨਾਂ ਨਿਯਮਾਂ ਨੂੰ ਪਾਲਿਆ, ਇਹਨਾਂ ਦੀ ਕਦਰ ਕੀਤੀ ਹੈ, ਸਮਝਿਆ, ਇਹਨਾਂ ਦੀ ਔਰ ਇਹਦਾ ਨਤੀਜਾ ਇਹ ਨਿਕਲਿਆ ਹੈ ਕਿ ਬਹੁਤ ਸਾਰੇ ਗਰੁੱਪਾਂ ਨੇ
ਇਸ ਦਿਸ਼ਾ ਨੂੰ ਅਪਣਾਇਆ ਹੈ, ਸਮਝਣ ਦਾ ਯਤਨ ਕੀਤਾ ਹੈ ਕਿ ਸੋਸ਼ਲ ਮੀਡੀਆ ਅਗਰ ਸਾਡੇ ਹੱਥ 'ਚ ਆਇਆ ਤਾਂ ਇਹਦੀ ਸੁਵਰਤੋਂ ਹੋਣੀ ਚਾਹੀਦੀ ਹੈ, ਦੁਰਵਰਤੋਂ ਨਹੀਂ ਹੋਣੀ ਚਾਹੀਦੀ।
ਕਿ ਬਹੁਤ ਇਸ ਦਿਸ਼ਾ ਨੂੰ ਅਪਣਾਇਆ ਹੈ, ਸਮਝਣ ਦਾ ਯਤਨ ਕੀਤਾ ਹੈ ਕਿ ਸੋਸ਼ਲ ਮੀਡੀਆ ਅਗਰ ਸਾਡੇ ਹੱਥ 'ਚ ਆਇਆ ਤਾਂ ਇਹਦੀ ਸੁਵਰਤੋਂ ਹੋਣੀ ਚਾਹੀਦੀ ਹੈ, ਦੁਰਵਰਤੋਂ ਨਹੀਂ।
ਮੈਂ ਦੇਖਦਾ ਕਿ ਮੇਰੇ ਕਲਿੱਪ ਹੈ ਜਿਹੜੇ, ਮੇਰੇ ਬੋਲੇ ਹੋਏ ਸ਼ਬਦ ਹੈ, ਇਹਨੂੰ ਸਾਡੇ ਸਾਥੀ ਬਹੁਤ ਦੂਰ ਤੱਕ ਲੈ ਜਾਂਦੇ ਆ।
ਸੁਵਰਤੋਂ ਹੋਣੀ ਚਾਹੀਦੀ ਹੈ, ਦੁਰਵਰਤੋਂ। ਮੈਂ ਦੇਖਦਾ ਕਿ ਮੇਰੇ ਕਲਿੱਪ ਹੈ ਜਿਹੜੇ, ਮੇਰੇ ਬੋਲੇ ਹੋਏ ਸ਼ਬਦ ਹੈ, ਇਹਨੂੰ ਸਾਡੇ ਸਾਥੀ ਤੱਕ ਲੈ ਜਾਂਦੇ ਆ, ਇਹਨੂੰ ਸਾਡੇ ਸਾਥੀ ਬਹੁਤ ਦੂਰ ਤੱਕ ਲੈ ਜਾਂਦੇ।
ਉਹ ਬਾਕੀ ਸਮਾਜ ਤੱਕ ਜਦੋਂ ਜਾਂਦੇ ਆ ਤਾਂ ਉੱਥੋਂ ਉਹਦਾ ਪ੍ਰਤੀਕਰਮ ਜੋ ਦੇਖਦਾ ਮੈਂ ਬਹੁਤ ਸ਼ਾਨਦਾਰ ਹੁੰਦਾ।
ਉਹ ਬਾਕੀ ਸਮਾਜ ਤੱਕ ਜਦੋਂ ਜਾਂਦੇ ਆ ਤਾਂ ਉੱਥੋਂ ਉਹਦਾ ਪ੍ਰਤੀਕਰਮ ਜੋ ਦੇਖਦਾ ਮੈਂ ਬਹੁਤ ਸ਼ਾਨਦਾਰ, ਪ੍ਰਤੀਕਰਮ ਜੋ ਦੇਖਦਾ ਮੈਂ, ਬਹੁਤ ਸਾਰੇ ਸਾਥੀ ਮੈਨੂੰ ਫੋਨ ਕਰਦੇ ਆ, ਬਹੁਤ ਸਾਰੇ ਸਾਥੀ ਮੈਸੇਜ ਲਿਖਦੇ ਆ,
ਬਹੁਤ ਸਾਰੇ ਸਾਥੀ ਮੈਨੂੰ ਫੋਨ ਕਰਦੇ ਆ, ਬਹੁਤ ਸਾਰੇ ਸਾਥੀ ਮੈਸੇਜ ਲਿਖਦੇ ਆ, ਬਹੁਤ ਸਾਰੇ ਸਾਥੀ ਖੁਦ ਬੋਲਦੇ ਆ।
ਔਰ ਕਦੇ ਕਦੇ ਕੋਈ ਆਦਮੀ ਜਿਹਦੇ 'ਚ ਬਹੁਤ ਕਾਬਲੀਅਤ ਹੁੰਦੀ ਹੈ, ਉਹ ਤਿਆਰ ਹੋ ਕੇ ਬਰਾਬਰ ਮੈਦਾਨ 'ਚ ਵੀ ਆਉਂਦਾ।
ਤਿਆਰ ਹੋ ਕੇ ਬਰਾਬਰ ਮੈਦਾਨ 'ਚ।
ਕਦੇ ਕਦੇ ਇਹੋ ਜਿਹਾ ਸ਼ੌਕ ਪੂਰਾ ਕਰਨ ਵਾਸਤੇ ਕੁਝ ਸਾਥੀ ਆ ਵੀ ਜਾਂਦੇ ਆ।
ਇਹੋ ਜਿਹਾ ਸ਼ੌਕ ਪੂਰਾ ਕਰਨ ਵਾਸਤੇ ਕੁਝ ਸਾਥੀ
ਉਹਨਾਂ ਨੂੰ ਜ਼ਿਆਦਾ ਪਕਿਆਈ ਨਹੀਂ ਹੁੰਦੀ ਉਹਨਾਂ ਕੋਲ।
ਉਹਨਾਂ ਨੂੰ ਜ਼ਿਆਦਾ ਪਕਿਆਈ
ਕੋਸ਼ਿਸ਼ ਕਰਦੇ ਆ, ਪਰ ਉਹ ਪੂਰਾ ਨਿਭਦੇ ਨਹੀਂ। ਇਸ ਕਰਕੇ ਮੇਰੀ ਮਜਬੂਰੀ ਹੁੰਦੀ ਹੈ ਕਿ ਮੈਂ ਉਹਨਾਂ ਨੂੰ
ਨਿਭਦੇ ਨਹੀਂ। ਮੇਰੀ ਮਜਬੂਰੀ ਹੁੰਦੀ ਹੈ
ਗਰੁੱਪ ਤੋਂ ਪਾਸੇ ਕਰਾਂ।
ਮੇਰੀ ਮਜਬੂਰੀ ਹੁੰਦੀ ਹੈ
ਗਰੁੱਪ ਤੋਂ ਪਾਸੇ ਕਰਾਂ। ਮਿਸ਼ਨ ਦੇ ਮਾਮਲੇ 'ਚ ਮੈਂ ਕਿਸੇ ਨਾਲ ਲਿਹਾਜ਼ ਨਹੀਂ ਕਰਦਾ।
ਮਿਸ਼ਨ ਦੇ ਮਾਮਲੇ 'ਚ ਮੈਂ ਕਿਸੇ ਨਾਲ ਲਿਹਾਜ਼ ਨਹੀਂ ਕਰਦਾ।
ਚੇਤਾਵਨੀ ਦਿੰਦਾ ਹੈ ਔਰ ਕਹਿਣਾ ਕਿ ਚੀਜ਼ਾਂ ਦੁਬਾਰਾ ਨਾ ਆਉਣ। ਕਿਸੇ ਨੂੰ ਸਮਝ ਲੱਗ ਜਾਏ ਤਾਂ ਅੱਛੀ ਗੱਲ ਹੁੰਦੀ ਹੈ।
ਕਿਸੇ ਨੂੰ ਸਮਝ ਲੱਗ
ਅਗਰ ਨਾ ਸਮਝ ਲੱਗੇ ਔਰ ਨਾ ਸਮਝਣ ਦਾ ਕੋਈ ਯਤਨ ਕਰੇ,
ਅਗਰ ਨਾ ਸਮਝ ਲੱਗੇ ਔਰ ਨਾ ਸਮਝਣ ਦਾ ਕੋਈ ਯਤਨ ਕਰੇ, ਅਗਰ ਨਾ ਸਮਝ ਲੱਗੇ
ਯਾਨੀ ਉਹ ਇਸ ਗੱਲ ਵੱਲ ਧਿਆਨ ਹੀ ਨਾ ਦੇਵੇ, ਤਾਂ ਮੈਂ ਮਜਬੂਰੀ 'ਚ ਉਹਨੂੰ ਡਿਲੀਟ ਕਰਦਾ।
ਯਾਨੀ ਤਾਂ ਮੈਂ ਮਜਬੂਰੀ 'ਚ ਉਹਨੂੰ ਡਿਲੀਟ ਕਰਦਾ। ਤਾਂ ਮੈਂ ਮਜਬੂਰੀ
ਚਾਹੇ ਮੈਂ ਬਹੁਤੇ ਲੋਕਾਂ ਨੂੰ ਕਦੇ ਡਿਲੀਟ ਨਹੀਂ ਕੀਤਾ, ਪਰ ਮੈਂ ਕੀਤਾ
ਚਾਹੇ ਮੈਂ ਨੂੰ ਕਦੇ ਡਿਲੀਟ ਨਹੀਂ ਕੀਤਾ, ਚਾਹੇ ਮੈਂ
ਪਰ ਮੈਂ ਕੀਤਾ ਔਰ ਕਰੂੰਗਾ ਵੀ,
ਪਰ ਮੈਂ ਕੀਤਾ ਔਰ ਕਰੂੰਗਾ,
ਕਿਉਂਕਿ ਮੇਰੇ ਸਾਹਮਣੇ ਬਹੁਤ ਵੱਡਾ ਉਦੇਸ਼ ਹੈ।
ਔਰ ਕਰੂੰਗਾ, ਕਿਉਂਕਿ
ਪੂਰੇ ਭਾਰਤ ਦਾ ਉਦੇਸ਼ ਹੈ ਮੇਰੇ ਸਾਹਮਣੇ, ਬਹੁਜਨ ਸਮਾਜ ਦਾ ਉਦੇਸ਼ ਹੈ, ਉਹਦੀ ਮੁਕਤੀ, ਆਜ਼ਾਦੀ ਤੇ ਬਰਾਬਰੀ ਦਾ ਉਦੇਸ਼ ਹੈ।
ਮੁਕਤੀ, ਆਜ਼ਾਦੀ ਤੇ ਬਰਾਬਰੀ ਦਾ।
ਏਡੇ ਵੱਡੇ ਉਦੇਸ਼ ਦੇ ਸਾਹਮਣੇ ਮੈਂ ਕਿਸੇ ਬੰਦੇ ਨੂੰ
ਉਦੇਸ਼ ਦੇ ਸਾਹਮਣੇ ਮੈਂ ਉਦੇਸ਼ ਦੇ ਸਾਹਮਣੇ
ਉਹਦੀ ਗੱਲ ਨੂੰ ਲਾਂਭੇ ਕਰ ਸਕਦਾ,
ਲਾਂਭੇ ਕਰ ਸਕਦਾ, ਲਾਂਭੇ ਕਰ ਸਕਦਾ।
ਇਹਦਾ ਮਤਲਬ ਇਹ ਨਹੀਂ ਕਿ ਉਹ ਸਾਡਾ ਗੁਲਾਮ ਹੈ।
ਇਹਦਾ ਮਤਲਬ
ਸਿਰਫ ਇੰਨਾ ਹੈ ਕਿ ਅਸੀਂ ਜਿਸ ਮੁਕਤੀ, ਆਜ਼ਾਦੀ ਤੇ ਬਰਾਬਰੀ ਲਈ ਲੜ ਰਹੇ ਹਾਂ, ਉਹਦੇ 'ਚ ਸਾਥ ਨਹੀਂ ਦਿੰਦਾ, ਬਸ ਇੰਨੀ ਗੱਲ ਹੈ।
ਆਜ਼ਾਦੀ ਉਹਦੇ 'ਚ ਸਾਥ ਨਹੀਂ ਦਿੰਦਾ, ਬਸ ਇੰਨੀ ਗੱਲ ਹੈ। ਉਹਦੇ 'ਚ ਸਾਥ।
ਔਰ ਮੈਂ ਇੱਕ ਚੀਜ਼ ਜ਼ਰੂਰ ਇੱਥੇ ਦੱਸ ਦਿਆਂ,
ਔਰ ਮੈਂ ਇੱਕ ਚੀਜ਼ ਜ਼ਰੂਰ ਇੱਥੇ ਦੱਸ ਦਿਆਂ, ਔਰ ਮੈਂ ਇੱਕ ਚੀਜ਼ ਜ਼ਰੂਰ ਇੱਥੇ ਦੱਸ,
ਸਾਡੇ ਗਰੁੱਪ ਦੇ ਵਿੱਚ 12-15 ਆਦਮੀ ਬਹੁਤ ਸਿਆਣਪਾਂ ਕਰਨ ਵਾਸਤੇ ਆਪਣੇ ਆਪ ਨੂੰ ਜਿਨ੍ਹਾਂ ਨੇ ਸੋਧਿਆ, ਸ਼ਿੰਗਾਰਿਆ, ਉੱਪਰ ਉਠਾਇਆ, ਵਜਨਦਾਰ ਬਣੇ ਆ ਜਿਹੜੇ, ਜਿਨ੍ਹਾਂ ਦੀ ਗੱਲ ਪਾਇਦਾਰ ਹੁੰਦੀ ਹੈ ਔਰ ਸੁਣਨ ਵਾਲੀ
ਸਾਡੇ ਗਰੁੱਪ ਦੇ ਵਿੱਚ 12-15 ਆਦਮੀ ਆਪਣੇ ਆਪ ਜਿਨ੍ਹਾਂ ਨੇ ਸੋਧਿਆ, ਸ਼ਿੰਗਾਰਿਆ, ਉੱਪਰ ਉਠਾਇਆ, ਵਜਨਦਾਰ ਬਣੇ ਆ ਜਿਹੜੇ, ਵਜਨਦਾਰ ਬਣੇ ਆ ਜਿਹੜੇ, ਪਾਇਦਾਰ ਹੁੰਦੀ ਹੈ ਔਰ ਸੁਣਨ ਵਾਲੀ।
ਪਰ ਮੇਰੇ ਵਾਸਤੇ ਇੱਕ ਜਿਹੜੀ ਥੋੜੀ ਦੁੱਖ ਦੀ ਗੱਲ ਇਹ ਹੈ,
ਇੱਕ ਜਿਹੜੀ ਥੋੜੀ
ਕੁਝ ਆਦਮੀ ਲਗਾਤਾਰ ਚੱਲਦੇ ਆ, ਬਾਕੀ ਜਦੋਂ ਜੀ ਕਰਦਾ ਕਦੇ ਮਹੀਨੇ 'ਚ 15 ਦਿਨਾਂ ਬਾਅਦ, ਉਹ ਜਿਵੇਂ ਦਿਖਾਲੀ ਜੀ ਦੇ ਜਾਂਦੇ ਆ, ਫਿਰ ਜਾ ਕੇ ਸੌਂ ਜਾਂਦੇ
ਕੁਝ ਆਦਮੀ ਜਦੋਂ ਜੀ ਕਰਦਾ ਕਦੇ ਜਦੋਂ ਜੀ ਜਿਵੇਂ ਦੇ ਜਾਂਦੇ ਆ, ਫਿਰ ਜਾ ਕੇ ਜਿਵੇਂ ਦੇ ਜਾਂਦੇ ਆ, ਫਿਰ ਜਾ ਕੇ
ਸੌਂ ਜਾਂਦੇ ਉਹ ਕੋਈ ਜ਼ਿਆਦਾ ਦਿਲਚਸਪੀ ਜਿਵੇਂ ਉਹਨਾਂ ਦੀ ਰੁਕੀ ਹੋਈ ਰਹਿੰਦੀ ਹੈ, ਜਾਂ ਉਹ ਦੇਖਦੇ ਨਹੀਂ, ਸੁਣਦੇ
ਉਹ ਕੋਈ ਜ਼ਿਆਦਾ ਦਿਲਚਸਪੀ ਜਿਵੇਂ ਰਹਿੰਦੀ ਹੈ,
ਇਸ ਕਰਕੇ ਉਹਨਾਂ ਦੇ ਅੰਦਰ ਵੀ ਕੋਈ ਭਾਵਨਾ ਪੈਦਾ ਨਹੀਂ ਹੁੰਦੀ।
ਇਸ ਕਰਕੇ ਉਹਨਾਂ ਦੇ ਅੰਦਰ ਵੀ ਕੋਈ ਭਾਵਨਾ ਪੈਦਾ ਨਹੀਂ ਹੁੰਦੀ।
ਅਗਰ ਅਸੀਂ 25-30 ਜਾਣੇ ਚੰਗਾ ਅਗਰ ਅਸੀਂ ਸਮਝਣ ਲੱਗ ਜਾਈਏ, ਬੋਲਣ ਲੱਗ ਜਾਈਏ, ਤਾਂ ਇਸ ਗਰੁੱਪ ਨੂੰ ਅਸੀਂ ਪੂਰੀ ਦੁਨੀਆ 'ਚ ਇੱਕ ਸ਼ਾਨਦਾਰ ਗਰੁੱਪ ਵਜੋਂ ਅੱਗੇ ਲਿਜਾ ਸਕਦੇ ਹਾਂ।
ਅਗਰ ਅਸੀਂ ਸਮਝਣ ਲੱਗ ਅਸੀਂ ਪੂਰੀ ਦੁਨੀਆ
ਸਿਰਫ ਬੋਲਣ ਲਈ ਬੋਲਣਾ ਅੱਗੇ ਕੋਈ ਮਾਅਨੇ ਨਹੀਂ ਰੱਖਦਾ।
ਸਿਰਫ ਬੋਲਣ ਲਈ ਬੋਲਣਾ ਅੱਗੇ ਕੋਈ ਮਾਅਨੇ ਨਹੀਂ ਰੱਖਦਾ।
ਕਿ ਆਦਮੀ ਬੋਲ ਰਿਹਾ ਹੈ, ਬਸ ਇੰਨਾ ਹੀ ਕਾਫੀ ਹੈ। ਨਹੀਂ, ਇਸ ਤਰ੍ਹਾਂ ਇੰਨਾ ਕਾਫੀ ਨਹੀਂ ਹੈ।
ਬਸ
ਘੱਟੋ ਘੱਟ ਮੇਰੇ ਗਰੁੱਪ 'ਚ ਇੰਨਾ ਕਾਫੀ ਨਹੀਂ ਹੈ।
ਬਸ ਘੱਟੋ ਘੱਟ ਮੇਰੇ
ਮੈਂ ਤੁਹਾਡੇ ਤੋਂ ਹਮੇਸ਼ਾ ਵੱਡੀ ਗੱਲ ਦੀ ਉਮੀਦ ਕਰਦਾ ਜਿਹੜੀ ਪਰਿਵਰਤਨ ਦੇ ਵਿੱਚ ਬਹੁਤ ਸਹਾਈ ਹੋਵੇ,
ਮੈਂ ਤੁਹਾਡੇ ਤੋਂ ਹਮੇਸ਼ਾ ਜਿਹੜੀ ਪਰਿਵਰਤਨ ਦੇ ਵਿੱਚ
ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਹੋਇਆ ਵੀ ਉਮੀਦ ਕਰਦਾ ਕਿ ਤੁਸੀਂ ਸਾਰੇ ਦੇ ਸਾਰੇ ਆਪਣੇ ਸਾਥੀਆਂ ਨਾਲ ਕਦਮ ਮਿਲਾ ਕੇ
ਉਮੀਦ ਕਰਦਾ ਆਪਣੇ ਸਾਥੀਆਂ ਨਾਲ
ਅੱਗੇ ਵਧਦੇ ਰਹੋਗੇ
ਆਪਣੇ ਸਾਥੀਆਂ ਨਾਲ
ਔਰ ਸੋਸ਼ਲ ਮੀਡੀਆ ਦਾ ਸਹੀ ਲਾਭ ਲੈਂਦੇ ਰਹੋਗੇ।
ਸੋਸ਼ਲ ਮੀਡੀਆ ਦਾ
ਜੈ ਭੀਮ, ਜੈ ਭਾਰਤ, ਨਮੋ ਬੁੱਧਾਇ।
ਲੈਂਦੇ ਰਹੋ।